ਕ੍ਰਿਸਮਸ ਵੀ ਸਾਨੂੰ ਹੱਕ ਸੱਚ ਤੇ ਖੜਨ ਦੀ ਜਿਹੜੀ ਆ ਪ੍ਰੇਰਨਾ ਦਿੰਦੀ ਆ, ਔਰ ਗੁਰੂ ਸਾਹਿਬ ਦੇ ਪਰਿਵਾਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਜਿਹੜਾ ਸ਼ਹਾਦਤਾਂ ਦਾ ਹਫ਼ਤਾ ਚੱਲ ਰਿਹਾ ਹੈ, ਉਹ ਵੀ ਸਾਨੂੰ ਇਸ ਗੱਲ ਦੀ ਜਿਹੜੀ ਆ ਉਹ ਜ਼ਿੰਦਗੀ ਦੇ ਵਿੱਚ ਨਾਲ ਖੜੇ ਹੋਣ ਦੀ ਗੱਲ ਹੁੰਦੀ ਆ, ਭਾਵੇਂ ਕਈ ਵਾਰ ਨਿੱਜੀ ਤੌਰ ਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇ।
ਵੱਡੇ ਬਾਬੇ ਕ੍ਰਾਈਸਟ ਦਾ ਯਾਦ ਕਰਨ ਲਈ ਉਸ ਦਿਨ ਰਸ਼ੀਆ ਯੂਕਰੇਨ ਦੇ ਉੱਤੇ ਬਹੁਤ ਸਾਰੀਆਂ ਮਿਜ਼ਾਈਲਾਂ ਨਾਲ ਹਮਲਾ ਕਰਦਾ ਤੇ ਸਾਰਾ ਉਹਨਾਂ ਦੇ ਸਿਸਟਮ ਨੂੰ ਤਬਾਹ ਕਰਦਾ, ਜਿਹੜਾ ਉਹਨਾਂ ਦਾ ਬਿਜਲੀ ਦਾ ਢਾਂਚਾ ਹੈ, ਤੇ ਉਹਨਾਂ ਨੂੰ ਹਨੇਰੇ 'ਚ ਧੱਕ ਦਿੰਦਾ ਹੈ।
ਜਿਹੜਾ ਇਜ਼ਰਾਈਲ ਦਾ ਇਸ ਵੇਲੇ ਪ੍ਰਧਾਨ ਮੰਤਰੀ ਆ, ਉਹ ਉਹ ਕੋਈ ਜਿਹੜਾ ਹੈ ਕਿ ਉਹਨੇ ਸਾਰੀ ਜ਼ਿੰਦਗੀ ਨਹੀਂ ਉੱਥੇ ਬਹਿ ਰਹਿਣਾ, ਪਰ ਇਤਿਹਾਸ ਦੇ ਕਾਲੇ ਅੱਖਰਾਂ ਦੇ ਵਿੱਚ ਕਾਲਾ ਇਤਿਹਾਸ ਲਿਖਿਆ ਜਾਏਗਾ ਕਿ ਉਹਨੇ ਮਨੁੱਖਤਾ ਦਾ ਕਿੰਨਾ ਵੱਡਾ ਘਾਣ ਕੀਤਾ ਹੈ, ਮਨੁੱਖਤਾ ਤੇ ਕਿੰਨੇ ਵੱਡੇ ਜ਼ੁਲਮ ਕੀਤੇ ਆ, ਕਿੰਨਾ ਉਹ ਬੇਰਹਿਮ ਆਦਮੀ ਹੈ।
Dallewal ਦੀ ਇੰਨੀ ਕ੍ਰਿਟੀਕਲ ਹਾਲਤ ਵਿੱਚ ਬੈਠਿਆ ਹੋਇਆ ਵੀ, ਜਦੋਂ ਮੈਂ ਜਿੱਦਾਂ ਦੱਸ ਰਿਹਾ ਕਿ ਡਾਕਟਰ ਸੁਲੇਮਾਨ ਦੀ ਟੀਮ ਕਹਿ ਰਹੀ ਕਿ ਉਹ ਕਦੀ ਵੀ ਬਿਹਤਰ ਮਨੁੱਖ ਬਣ ਕੇ ਜੇ ਉਹਨਾਂ ਨੂੰ ਬਚਾ ਵੀ ਲਿਆ ਜਾਵੇ ਤੇ ਅੱਗੇ ਵਰਗੀ ਉਹਨਾਂ ਦੀ ਸਿਹਤ ਨਹੀਂ ਰਹਿ ਸਕਦੀ। ਵੈਸੇ ਵੀ ਉਹ ਕੈਂਸਰ ਦੇ ਪਹਿਲਾਂ ਹੀ ਮਰੀਜ਼ ਹੈ, ਸਭ ਨੂੰ ਪਤਾ ਹੈ।
ਨਹੀਂ, ਪਰ ਅਲਟੀਮੇਟਲੀ ਦੇਖੋ ਨਾ, ਉਹਦੇ ਮਿਸ਼ਨ ਦਾ ਬਣਿਆ ਕੀ ਵਿਚਾਰੀ ਦਾ, ਉਹਨੂੰ ਇਹ ਦੇਸ਼ ਛੱਡ ਕੇ ਫਿਰ ਇੱਥੋਂ ਨਿਕਲਣਾ, ਉਹਨਾਂ ਨੂੰ ਫਿਰ ਹੋਰ ਮਸਲਿਆਂ ਤੇ ਉਲਝਾਇਆ ਜਾ ਰਿਹਾ। ਨਹੀਂ, ਮੈਂ ਇੱਕ ਉਹਨਾਂ ਦੇ ਮੋਰਚੇ ਦੇ ਇੱਕ ਪਿਛਲੇ ਹਫ਼ਤੇ ਇੱਕ ਇੰਟਰਵਿਊ ਕੀਤੀ ਆ ਇੱਕ ਵੱਡੇ ਨੇਤਾ ਦੀ ਇੱਕ ਚੈਨਲ ਦੇ ਉੱਤੇ, ਅਸੀਂ ਪੈਨਲ ਦੇ ਉੱਤੇ ਉਹਨਾਂ ਨੂੰ ਸਵਾਲ। ਹੁਣ ਗੱਲ ਇਹ ਹੈ ਕਿ ਜੇ ਤੇ Dallewal ਸਾਹਿਬ ਉਸ ਤਰ੍ਹਾਂ ਚੱਲ ਜਾਂਦੇ ਆ ਤੇ ਅਸੀਂ ਇਹਨਾਂ ਚੈਨਲਾਂ ਤੇ ਬੈਠ ਕੇ ਕਹਿਣਾ ਵੀ ਉਹ ਬੜੀਆਂ ਜਿਹੜੀਆਂ ਉਹ ਮਾਰਦਾ ਸੀ, ਡੀਂਗਾਂ ਮਾਰਦਾ ਸੀ, ਮਾੜਾ ਜਿਹਾ ਹੋਇਆ ਤੇ ਛੱਡ ਕੇ ਜ਼ੁਬਾਨ ਤੋਂ ਭੱਜ ਗਿਆ। ਔਰ ਦੂਸਰੀ ਗੱਲ ਇਹ ਆ ਵੀ ਮੈਂ ਉਹਨਾਂ ਦਾ ਜਿਹੜਾ ਦੂਸਰਾ ਪੈਰਲਲ ਪੰਧੇਰ ਹੋਣੀ ਸਾਰੇ ਨੇ ਪਟਿਆਲੇ ਦੀ ਮੀਟਿੰਗ ਆ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਜਾ ਕੇ ਜਿਹੜਾ ਪੋਲੀਟੀਕਲ ਐਸ ਕੇ ਐਮ ਆ, ਰਾਜਨੀਤਿਕ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿੱਚ ਉਹਨਾਂ ਦੀ ਸਹਿਮਤੀ ਬਣੀ। ਉੱਥੇ ਹੁਣ ਅੜਿੱਕਾ ਜਿਹੜਾ ਹੈ ਉਹ ਵੀ ਕੁਛ ਵੱਡੇ ਨੇਤਾ ਹੀ ਬਣੇ ਨੇ, ਜਿਹਦੇ ਵਿੱਚ ਉਗਾਹਾਂ ਜਿਹੜੇ ਆ ਉਹ ਸਾਰਾ ਕਹਿੰਦੇ ਆ ਕਿ ਸਾਡੇ ਡਿਫਰੈਂਸਸ ਬਹੁਤ ਨੇ। ਤੁਸੀਂ ਮਿਨੀ ਆਪਣੇ ਕਰ ਲਓ, ਤੁਹਾਡੇ ਰਾਜਨੀਤਿਕ ਡਿਫਰੈਂਸਸ ਨੇ, ਇਹਨਾਂ ਮੰਗਾਂ ਦੇ ਉੱਤੇ ਜੇ ਕੋਈ ਤੁਹਾਡਾ ਡਿਫਰੈਂਸਸ ਆ ਤੇ ਇਹ ਮੰਗਾਂ ਗਲਤ ਨੇ, ਜਾਂ ਇਹ ਡਿਫਰੈਂਸਸ ਤੇ ਤੁਹਾਡੇ ਇਹ ਆ ਨਾ ਕਿ ਰਾਜਨੀਤਿਕ ਅਪਰੋਚ ਜਿਹੜੀ ਆ ਤੁਹਾਡੀ ਕੀ ਆ। ਤੁਸੀਂ ਕਹਿੰਦੇ ਆ ਸਾਡੀ ਜਥੇਬੰਦੀ ਸਭ ਤੋਂ ਵੱਡੀ ਆ, ਅਸੀਂ ਲੀਡ ਕਰਾਂਗੇ। ਜਿੱਦਾਂ ਪਹਿਲਾਂ ਸੰਯੁਕਤ ਜਿਹੜਾ ਕਿਸਾਨ ਮੋਰਚਾ, ਉਹਦੇ ਵਿੱਚ ਇਹਨਾਂ ਨੂੰ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਜਾਣਾ ਚਾਹੀਦਾ। ਔਰ ਗਿੱਲ ਸਾਹਿਬ, ਇੱਕ ਗੱਲ ਪੱਕੀ ਆ ਕਿ ਜੇ ਉੱਥੇ Dallewal ਸਾਹਿਬ ਦੀ ਸ਼ਹਾਦਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਇੱਕ ਹੋਰ ਨੇਤਾ ਉੱਥੇ ਸ਼ਹਾਦਤ ਤੇ ਬੈਠੇਗਾ। ਅਲਟੀਮੇਟਲੀ ਮੈਨੂੰ ਲੱਗਦਾ ਕਿ ਇਹ ਫਿਰ ਲੜੀ ਚੱਲੇਗੀ। ਔਰ ਦੂਸਰੀ ਗੱਲ, ਜਿਹੜੇ ਰਾਜਨੀਤਿਕ ਲੋਕ ਨੇ ਉਹ ਇੰਨੇ ਸੈਲਫ ਸੈਂਟਰਡ ਹੋ ਗਏ ਨੇ, ਉਹਨਾਂ ਨੂੰ ਸਿਵਾਏ ਆਪਣੀ ਰਾਜਨੀਤੀ ਤੋਂ ਕੁਛ ਨਹੀਂ ਦਿਸ ਰਿਹਾ। ਉਹਨਾਂ ਨੂੰ ਐਂ ਲੱਗਦਾ ਵੀ ਕੋਈ ਕਿਸਾਨ ਜਥੇਬੰਦੀ ਜਿਹੜੀ ਆ, ਜੇ ਇਸ ਸੰਘਰਸ਼ ਦੇ ਵਿੱਚ ਆਪਣੀਆਂ ਮੰਗਾਂ ਮਨਾਉਣ ਦੇ ਵਿੱਚ ਸਫਲ ਹੋ ਗਈ ਤੇ ਕਿਤੇ ਉਹ ਹੀ ਨਾ ਰਾਜਨੀਤਿਕ ਤੌਰ ਤੇ ਜਿਹੜਾ ਇੱਕ ਖਲਾਅ ਇਸ ਵੇਲੇ ਭਰਿਆ, ਉਹ ਖਲਾਅ ਭਰਨ ਵਾਲੇ ਪਾਸੇ, ਉਹਦੇ ਵਿੱਚੋਂ ਹੀ ਇਹ ਸਾਰੀਆਂ ਗੱਲਾਂ ਨਿਕਲ ਰਹੀਆਂ ਨੇ। ਆਪਾਂ ਵੱਖਰੇ ਇਹਨੂੰ ਵੀ ਗੱਲ ਆ ਕਿ ਉਹਦੇ ਵਿੱਚੋਂ ਹੀ ਅਕਾਲੀ ਸੰਕਟ ਜਿਹੜਾ ਨਿਕਲ ਰਿਹਾ ਹੈ, ਅਕਾਲੀ ਲੀਡਰਸ਼ਿਪ ਦੇ ਸੰਕਟ ਨਿਕਲ ਰਹੇ ਨੇ। ਪਰ ਇਸ ਵੇਲੇ ਇਹ ਹੈ ਕਿ Punjab ਦੇ ਲੋਕਾਂ ਦਾ ਦਬਾਅ ਵੱਧ ਰਿਹਾ ਹੈ ਵੱਖ-ਵੱਖ ਜਥੇਬੰਦੀਆਂ ਤੇ, ਕਿਸਾਨਾਂ ਦਾ ਦਬਾਅ ਵੱਧ ਰਿਹਾ ਹੈ, ਆਮ Punjab ਔਰ ਲੋਕਾਂ ਦੇ ਵਿੱਚ ਇੱਕ ਪੰਜਾਬੀਆਂ ਦੀ ਪ੍ਰਵਿਰਤੀ ਆ, ਫਿਰ ਜਿਹਦੇ ਨਾਲ ਹਮਦਰਦੀ ਕਰਦੇ ਆ ਉਹਦੇ ਨਾਲ ਦਿਲੋਂ ਕਰਦੇ ਆ, ਉਹਦੀਆਂ ਜੇ ਕੋਈ ਭੁੱਲਾਂ ਜਾਂ ਉਹਦੀਆਂ ਕੋਈ ਘਾਟਾਂ ਹੋਣ ਤੇ ਉਹਨਾਂ ਨੂੰ ਵੀ ਇਹ ਭੁੱਲ ਕੇ ਫਿਰ ਜਿਹੜਾ ਇਹ ਉਹ ਉਹਦਾ ਸਮਰਥਨ ਕਰਦੇ ਆ। ਪਰ ਉੱਥੇ ਕੁਵੈਤ ਸਾਹਿਬ ਦਾ ਆ ਜਾਣਾ, ਇਹਨਾਂ ਦਾ ਚੱਲ ਜਾਣਾ। ਹੁਣ ਐਸ ਕੇ ਐਮ ਦੇ ਵਿੱਚ ਜਿਹੜੀਆਂ ਚੋਣਾਂ ਲੜਨ ਵਾਲੀਆਂ ਪੋਲੀਟੀਕਲ ਜਿਹੜਾ ਹੈ ਤੇ ਨਾਨ ਪੋਲੀਟੀਕਲ, ਉਹਦੇ ਵਿੱਚ ਇਸ ਵੇਲੇ ਵੱਡੀ ਗੱਲ ਜਿਹੜੀ ਸ਼ੁਰੂਆਤ ਦੇ ਵਿੱਚ ਹੀ ਤੁਸੀਂ ਬੁਨਿਆਦੀ ਗੱਲ ਕਹਿ ਦਿੱਤੀ ਹੈ ਕਿ ਲੋਕ ਖੁਦਗਰਜ਼ੀ ਨਾਲ ਸਾਰਾ ਕੁਝ ਕਰ ਰਹੇ ਨੇ, ਸਮਰਪਣ ਦੀ ਭਾਵਨਾ ਨਾਲ, ਔਰ ਲੋਕ ਮਸਲਿਆਂ ਨੂੰ ਹੱਲ ਕਰਨ ਦੀ ਭਾਵਨਾ ਇਸ ਵੇਲੇ ਘੱਟ। ਇਹੀ ਦਿਸ ਰਿਹਾ ਕਿ ਮੈਂ ਵੱਡਾ ਨੇਤਾ ਬਣ ਜਾਂ, ਮੇਰਾ ਗਰੁੱਪ ਵੱਡਾ ਬਣ ਜੇ, ਤੇ ਰਾਜਨੀਤਿਕ ਤੌਰ ਤੇ ਸਹਿਜੇ ਸਹਿਜੇ ਖਲਾਅ ਬਣ ਰਿਹਾ ਹੈ। ਉਹ ਇਕੱਲੇ Punjab 'ਚ ਨਹੀਂ ਬਣ ਰਿਹਾ, ਉਹ ਹਰਿਆਣੇ 'ਚ ਬਣ ਰਿਹਾ ਹੈ, ਉਹ ਮਹਾਰਾਸ਼ਟਰ 'ਚ ਬਣ ਰਿਹਾ ਹੈ, ਉਹ ਕੇਰਲਾ ਦੇ ਵਿੱਚ ਬਣ ਰਿਹਾ ਹੈ, ਉਹ ਉਹ ਤੁਸੀਂ ਦੇਖੋ ਉਹ ਆਂਧਰਾ 'ਚ ਬਣ ਰਿਹਾ ਹੈ, ਇਹ ਰਾਜਸਥਾਨ ਦੇ ਵਿੱਚ ਵੀ ਥੋੜ੍ਹੀਆਂ ਥੋੜ੍ਹੀਆਂ ਆਵਾਜ਼ਾਂ ਡੰਡੇ ਦੇ ਜ਼ੋਰ ਨਾਲ ਹਾਲੀ ਲੋਕਾਂ ਨੂੰ ਜਿਹੜੀ ਆ ਉਹ ਦਬਾ ਰਹੀ ਆ।
ਹੂੰ
ਮੈਨੂੰ ਲੱਗਦਾ ਕਿ ਇਸ ਕਿਸਾਨੀ ਅੰਦੋਲਨ ਦੇ ਵਿੱਚੋਂ ਇੱਕ ਜਿਹੜੀ ਪੋਜ਼ੀਟਿਵ ਗੱਲ ਆਏਗੀ, ਜਿਹੜਾ ਇਸ ਵੇਲੇ ਵੀ ਚੱਲ ਰਿਹਾ ਹੈ, ਕਿ ਉਹ ਸਾਰੀਆਂ ਧਿਰਾਂ ਨੂੰ ਮਜਬੂਰ ਕਰ ਦੇਗੀ ਮਿਨੀਮਮ ਪ੍ਰੋਗਰਾਮ ਦੇ ਉੱਤੇ ਇਕੱਠੇ ਹੋਣ ਲਈ। ਔਰ ਰਾਜਨੀਤਿਕ ਲੋਕਾਂ ਦਾ ਆ ਹੁਣੇ ਲੋਕਲ ਬਾਡੀਜ਼ ਦੀਆਂ ਇਲੈਕਸ਼ਨ Punjab ਦੇ ਵਿੱਚ ਹੋ ਚੁੱਕੀਆਂ, ਉਹਦੇ ਵਿੱਚ ਤੁਸੀਂ ਰਾਜਨੀਤਿਕ ਲੋਕਾਂ ਦਾ ਹਾਲ ਵੇਖ ਹੀ ਰਿਹਾ ਹੈ ਕਿ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਇਹਨਾਂ ਨੂੰ ਰਿਜੈਕਟ ਕੀਤਾ ਔਰ ਬਹੁਤ ਥਾਈਂ ਇਹਨਾਂ ਦੀਆਂ ਜਿਹੜੀਆਂ ਨੇ ਉਹ ਜਿਹੜੀਆਂ ਬਣਨੀਆਂ ਸੀ ਲੋਕਲ ਬਾਡੀ ਤੇ ਕਬਜ਼ੇ ਹੋਣੇ ਸੀ, ਉਹਦੇ ਵਿੱਚ ਲੋਕਾਂ ਨੇ ਇੱਕ ਵੀ ਸਪਸ਼ਟ ਬਹੁਮਤ ਨਹੀਂ ਦਿੱਤਾ।
ਜੀ।
ਮਤਲਬ ਜਿਹੜੀ ਇੱਕ ਗੱਲ ਮੈਂ ਕੋਈ ਗੱਲ ਕਰ ਲਈ,
ਅੱਛਾ, ਦੋ ਤਿੰਨ ਹਾਂ ਕਰੋ ਕਰੋ, ਮੈਂ ਦੋ ਤਿੰਨ ਸਵਾਲ ਤੁਹਾਨੂੰ ਇਕੱਠੇ ਕਰ ਲੈਣਾ, ਆਪਾਂ ਫਿਰ ਉਹ ਵੀ ਕਰ ਲਾਂਗੇ।
ਮੈਂ
ਤਾਂ ਕਰੋ ਤੁਸੀਂ ਆਪਣੀ ਗੱਲ ਪੂਰੀ ਕਰ।
ਮੈਂ ਇੱਕੋ ਇੱਕੋ ਹੀ ਗੱਲ ਕਿ ਜਿਹੜੇ ਰਾਜਨੀਤਿਕ ਲੋਕ ਫਿਰਕੂ ਤੌਰ ਤੇ ਸੋਚਦੇ ਸੀ ਕਿ ਪੰਜਾਬੀਆਂ ਦੀ ਵੰਡ ਹੋ ਜਾਣੀ ਹੈ, ਕਿ ਫਿਰਕੂ ਤੌਰ ਤੇ ਸੰਗਠਿਤ ਹੋ ਕੇ ਕੁਝ ਪੌਕਟਾਂ ਦੇ ਵਿੱਚ ਪਾਰਟੀਆਂ ਨੂੰ ਬੜਾ ਹੰਗਾਰਾ ਮਿਲੇਗਾ। ਜਿਹੜਾ ਉਹ ਰਾਜਨੀਤਿਕ ਫਨੋਮਨਾ ਸੀ, ਜਿਹੜੀ ਰਾਜਨੀਤਿਕ ਸੋਚ ਸੀ, ਉਹਨੂੰ ਵੀ ਪੰਜਾਬੀਆਂ ਨੇ ਰਿਜੈਕਟ ਕੀਤਾ। ਸੋ ਪੰਜਾਬੀ ਜਿਹੜੇ ਆ ਮਜਬੂਰ ਕਰ ਰਹੇ ਆ ਇੱਕ ਫੋਰਸ ਲੱਭਣ ਲਈ ਜਿਹੜੀ ਪੰਜਾਬੀਆਂ ਦੀ ਨੁਮਾਇੰਦਗੀ ਕਰੇ। ਪੰਜਾਬੀਆਂ ਦੀ ਜਿਹੜੀ ਭਾਲ ਆ ਉਹਦੇ ਵਿੱਚ ਹੁਣ ਦਬਾਅ ਜਿਹੜਾ ਪੰਜਾਬੀ ਵਧਾ ਰਹੇ ਨੇ, ਹੁਣ ਉਸ ਦਬਾਅ ਚੋਂ ਅੱਗੇ ਕੀ ਨਿਕਲਦਾ। ਹਾਂਜੀ, ਤੁਹਾਡੇ ਸਵਾਲ।
ਸਵਾਲ ਇਹ ਜਿਹੜਾ ਹੈਗੀ ਆ ਆਮ ਆਦਮੀ ਪਾਰਟੀ ਦਾ ਬਿਹੇਵੀਅਰ ਜੋ ਚੱਲ ਰਿਹਾ, ਉਹ ਤੇ ਮੈਂ ਬਾਅਦ ਚ ਆਉਣਾ। ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ ਚਾਹਣਾ। ਇੱਕ ਤਾਂ ਜਦੋਂ ਸਿਧਾਂਤ ਦੀ ਗੱਲ ਕਰਦੇ ਆ, ਦੁਨੀਆ ਤੇ ਕੋਈ ਐਸਾ ਮਨੁੱਖ ਹੈ ਅੱਜ ਦੇ ਸਮੇਂ 'ਚ ਜਿਹੜਾ ਰਾਜਨੀਤਿਕ ਨਾ ਹੋਵੇ? ਇਹ ਕਹਿਣਾ ਕਿ ਗੈਰ ਰਾਜਨੀਤਿਕ ਤੇ ਰਾਜਨੀਤਿਕ ਇਹ ਸਿਧਾਂਤ ਹੈ, ਇਹ ਸਿਧਾਂਤ ਬਣਦਾ ਵੀ ਹੈ ਵੈਸੇ। ਇੱਕ ਗੱਲ ਤੇ ਇਹ ਤੁਹਾਡੇ ਕੋਲ ਪੁੱਛਣੀ ਆ। ਦੂਜੀ ਗੱਲ ਮੈਂ ਤੁਹਾਡੇ ਕੋਲ ਪੁੱਛਣੀ ਆ ਕਿ ਪਿਛਲੇ ਮੋਰਚੇ ਵਿੱਚ ਜੇ ਰਾਜੇਵਾਲ ਨੂੰ ਬਹੁਤ ਵਾਹਵਾ ਮਿਲੀ ਸੀ ਤੇ ਉਹਦੇ ਤੋਂ ਵੀ ਵੱਧ ਮਿਲੀ ਸੀ ਟਿਕੈਤ ਸਾਹਿਬ ਨੂੰ। ਟਿਕੈਤ ਸਾਹਿਬ ਉਹਨਾਂ ਦਿਨਾਂ 'ਚ ਨਾ ਵਿੱਚ ਆਉਂਦੇ ਤੇ ਮੋਰਚਾ ਉਦੋਂ ਵੀ ਇੱਕ ਵਾਰੀ ਉੱਜੜ ਗਿਆ ਸੀਗਾ, ਤੇ ਟਿਕੈਤ ਨੂੰ ਇੱਕ ਵੱਡੇ ਲੀਡਰ ਦੇ ਤੌਰ ਤੇ ਮਾਨਤਾ ਮਿਲ ਗਈ। ਪਿਛਲੇ ਕੁਝ ਸਮੇਂ ਤੋਂ ਟਿਕੈਤ ਦਾ ਜਿਹੜਾ ਰੋਲ ਆ, ਉਹ ਮੈਨੂੰ ਏਦਾਂ ਲੱਗਦਾ ਕਿ ਜਾਂ ਤੇ ਉਹ ਡਰੇ ਹੋਏ ਆ, ਕਿਉਂਕਿ ਯੂਪੀ 'ਚ ਬੜਾ ਧੜੱਲੇਦਾਰ ਸੀਐਮ ਹੈ ਜਿਹੜਾ ਕਿਸੇ ਨੂੰ ਨਹੀਂ ਵੇਂਹਦਾ, ਬੁਲਡੋਜ਼ਰ ਵਾਲਾ, ਤੇ ਉਹਦੇ ਕੋਲ ਸਾਰੇ ਲੋਕ ਡਰਦੇ ਆ। ਮੈਂ ਪਿਛਲੇ ਦਿਨੀ ਆਪਣੇ ਹੀ ਮਿੱਤਰ ਆਪਣੇ ਸੇਖੋਂ ਸਾਹਿਬ ਨਾਲ ਵੀ ਗੱਲ ਕਰ ਰਹੇ, ਕਹਿੰਦੇ ਯੂਪੀ 'ਚ ਲਹਿਰ ਬਿਲਡ ਕਰ ਹੀ ਨਹੀਂ ਸਕਦੇ, ਇੰਨਾ ਡਰੇ ਹੋਏ ਆ। ਉਹ ਕਹਿੰਦੇ ਸਾਡੇ ਆਪਣੇ ਰਿਸ਼ਤੇਦਾਰ ਆ, ਇੱਥੋਂ ਤੱਕ ਕਿ ਮੈਨੂੰ ਇੱਕ ਹੋਰ ਹਿੰਦੂ ਫੈਮਿਲੀ ਆ, ਉਹਨਾਂ ਦਾ ਇੱਥੇ ਲੈਂਡ ਹੈ, ਸੁਭਾਸ਼ ਸ਼ਰਮਾ ਨੇ ਮੇਰੇ ਨਾਲ ਗੱਲ ਕੀਤੀ ਕਿ ਮੈਂ ਉਹਨਾਂ ਨੂੰ ਪੁੱਛਿਆ, ਯਾਰ ਤੁਹਾਨੂੰ ਕੀ ਹੋਇਆ ਯੂਪੀ ਵਾਲਿਆਂ ਨੂੰ, ਤੁਸੀਂ ਕਿਉਂ ਨਹੀਂ ਉੱਠਦੇ? ਆਂਦੇ ਮਰਨਾ ਹੈ, ਉਹ ਅਗਲੇ ਪਾਸੇ ਸਾਨੂੰ ਦਿਖਦਾ ਨਹੀਂ, ਹਾਲਾਂ ਉਹ ਵੱਡੀ ਜ਼ਮੀਨ ਦੇ ਮਾਲਕ ਨੇ ਉੱਥੇ। ਇਦਾਂ ਦੀ ਲਹਿਰ ਜਿਹੜੀ ਆ ਯੂਪੀ 'ਚ ਕਿਉਂ ਨਹੀਂ ਬਿਲਡ ਕਰ ਸਕਿਆ ਟਿਕੈਤ? ਕੀ ਕਾਰਨ ਆ? ਉਹ ਵਾਕਿਆ ਹੀ ਡਰਿਆ ਹੋਇਆ ਜਾਂ ਉਹ ਕੈਪੇਬਲ ਨਹੀਂ ਆ, ਜਾਂ ਉਹਨੂੰ ਅਸੀਂ ਖਾਮਖਾਹ ਏਡਾ ਵੱਡਾ ਲੀਡਰ ਬਣਾਤਾ ਵੀ ਉਹ ਉਹਦੇ ਵੀ ਕੁਝ ਜਿਹੜੇ ਆ ਇੱਛਾਵਾਂ ਨੇ ਕੁਝ ਹੋਰ ਹੋਣਗੀਆਂ ਮਿਲ ਕੇ ਚੱਲਣ ਵਾਲੀਆਂ, ਕੱਲ ਨੂੰ ਕੋਈ ਰਾਜਨੀਤਿਕ ਲਾਭ ਲੈਣ ਵਾਲੀਆਂ, ਜਾਂ ਕੁਝ ਇਹੋ ਜਿਹੇ ਕਾਰਨ। ਇਹਨਾਂ ਦੇ ਧੜਿਆਂ ਦੀ ਤੇ ਗੱਲ ਹੈਗੀ ਹੈਗੀ ਜੋ Punjab ਦੀ ਆ। ਤੇ ਦੂਜੀ ਗੱਲ, ਹੁਣ ਲੋਕ ਇਹ ਕਹਿਣ ਲੱਗ ਗਏ ਕਿ ਜਿਹੜਾ ਪਿਛਲਾ ਮੋਰਚਾ ਸੀ ਉਹ ਵੀ Punjab ਹਰਿਆਣੇ ਦਾ ਸੀ, ਵੈਸਟਰਨ ਯੂਪੀ 'ਚ ਵੀ ਜਿਹੜੇ ਲੋਕ ਬੈਠੇ ਉਹ ਪੰਜਾਬੀ ਸੀ ਜਿਹੜੇ ਆਏ ਮੋਰਚੇ 'ਚ, ਉੱਥੋਂ ਦਾ ਮੁਸਲਮ ਜਿਹੜਾ ਹੈਗਾ ਸੀ ਮਜ਼ਦੂਰ ਤੇ ਮੁਸਲਮ ਕਿਸਾਨ ਉਹ ਬਿਲਕੁਲ ਨਹੀਂ ਸੀ ਆਇਆ, ਨਾ ਹੀ ਹਿੰਦੂ ਕਿਸਾਨ ਆਇਆ ਸੀ। ਉੱਥੇ ਵੀ ਜਿਹੜੇ ਪੰਜਾਬੀ ਵਸੇ ਹੋਏ ਆ ਉਹ ਗਏ ਸੀ। ਬੇਸਿਕਲੀ ਇਹ ਮੋਰਚਾ ਹੈ ਹੀ ਪੰਜਾਬੀਆਂ ਦਾ ਸੀਗਾ, ਜਿਹਨੂੰ ਉਹ ਟਾਰਗੇਟ ਵੀ ਖਾਲਿਸਤਾਨੀ ਕਹਿ ਕੇ ਕਰਦੇ ਸੀਗੇ। ਤੇ ਹੁਣ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਵੀ ਇਹਦਾ ਰੂਪ ਨੈਸ਼ਨਲ ਕਿਉਂ ਨਹੀਂ ਬਣਾ ਸਕੇ?
ਬੇਸਿਕਲੀ ਜਿਹੜੀ ਤੁਸੀਂ ਬੁਨਿਆਦੀ ਗੱਲ ਕੀਤੀ ਆ ਨਾ ਕਿ ਇਹ ਲੋਕ ਜਿਹੜੇ ਆ ਇਹ ਬਿਲਕੁਲ ਕੁਰਬਾਨੀ ਦਾ ਜਜ਼ਬਾ ਨਹੀਂ ਹੈਗਾ ਇਹਨਾਂ 'ਚ, ਕਿ ਅਲਟੀਮੇਟਲੀ ਜਦੋਂ ਲੋਕ ਲਹਿਰਾਂ ਨੂੰ ਸਮਰਪਿਤ ਹੁੰਦੇ ਜੇ ਕਈ ਵਾਰ ਤੁਹਾਡੇ ਨਿੱਜੀ ਨੁਕਸਾਨ ਹੁੰਦੇ, ਔਰ ਉਹ ਨਿੱਜੀ ਨੁਕਸਾਨ ਜਿਹੜੇ ਆ ਉਹ ਇਹ ਸ਼ਾਇਦ ਝੱਲਣ ਦੇ ਯੋਗ ਨਹੀਂ ਹੈਗੇ। ਔਰ ਦੂਸਰੀ ਗੱਲ ਕਿ ਟਿਕੈਤ ਹੋਣੀ ਜਾਂ ਉਹਨਾਂ ਦੀ ਜਥੇਬੰਦੀ ਜਿਹੜੀ ਆ ਉਹ ਵੀ ਉੱਥੇ ਯੂਪੀ ਦੇ ਵੱਡੇ ਕਿਸਾਨਾਂ ਦੀ ਜਥੇਬੰਦੀ ਹੈ, ਉਹਦੇ ਵਿੱਚ ਹੈਗਾ। ਔਰ ਜਿਹੜੀ ਇੱਕ ਹੋਰ ਤੁਸੀਂ ਸਪਸ਼ਟ ਗੱਲ ਕੀਤੀ ਆ ਕਿ ਉਹਦੇ ਵਿੱਚ ਉਹ ਹਿੰਦੂ ਕਿਸਾਨਾਂ ਨੂੰ ਜਾਂ ਮੁਸਲਿਮ ਕਿਸਾਨਾਂ ਨੂੰ ਸ਼ਾਮਲ ਨਹੀਂ ਕਰ ਸਕੇ, ਇਹ ਵੀ ਉਹਨਾਂ ਦੀ ਇੱਕ ਵੱਡੀ ਜਿਹੜੀ ਕਮੀ ਆ। ਔਰ ਉਹ ਜਿਹੜੀ ਹੈਗੀ ਆ ਵਾਲੀ ਜਿਹੜੀ ਹੈਗੀ ਆ ਬੈਲਟ, ਉਹਦੇ ਵਿੱਚ ਹੀ ਉਹਨਾਂ ਦੀ ਸਾਰੀ ਯੂਪੀ ਦੇ ਵਿੱਚ ਨਹੀਂ ਕਦੀ ਉਹਨਾਂ ਦੇ ਪਿਤਾ ਜੀ ਦੀ ਹੁੰਦੀ ਸੀ ਸਾਰੀ ਯੂਪੀ ਦੀ ਕਿਸਾਨੀ ਵਿੱਚ। ਤੇ ਦੂਜੀ ਗੱਲ, ਜਿਹੜਾ ਇਹ ਕਿਸਾਨ ਨੇਤਾ ਨੇ, ਇਹਨਾਂ ਚੋਂ ਤੁਸੀਂ ਕਿੰਨਿਆਂ ਨੂੰ ਗਿਣ ਲਓ ਜਿਹੜੇ ਵੱਡੇ ਸੰਘਰਸ਼ ਤੋਂ ਬਾਅਦ ਸਰਕਾਰਾਂ ਦੇ ਪਿੱਠੂ ਬਣ ਗਏ। ਉਹਦੇ ਵਿੱਚ ਬਟਾਲੇ ਵਾਲੇ ਸਾਡੇ ਮਾਨ ਸਾਹਿਬ ਵੇਖ ਲਓ, ਉਹ ਰਾਜ ਸਭਾ ਦੇ ਐਮਪੀ ਬਣ ਗਏ। ਤੁਸੀਂ ਲੱਖੋ ਬੰਦੀ ਸੀ, ਉਹ ਅਕਾਲੀ ਦਲ ਦੇ ਪਿਛਲੱਗ ਬਣ ਕੇ ਮੰਡੀ ਦੇ ਵਿੱਚ ਉਹ ਬਣ ਗਏ ਤੇ ਮੰਡੀਕਰਨ ਬੋਰਡ ਦੇ ਵਿੱਚ ਜੋ ਉਹਨਾਂ ਦਾ ਕਿਰਦਾਰ ਰਿਹਾ। ਔਰ ਹੋਰ ਬਹੁਤ ਸਾਰੇ ਕਿਸਾਨ ਨੇਤਾ ਤੁਸੀਂ ਦੇਖਦੇ ਜੇ ਕਿ ਉਹਨਾਂ ਨੂੰ ਵੱਖੋ ਵੱਖਰੀ ਤਰ੍ਹਾਂ ਰਾਜਨੀਤਿਕ ਤੌਰ ਦੇ ਉੱਤੇ ਰਾਜਨੀਤਿਕ ਪਾਰਟੀਆਂ ਨੇ ਸਾਧ ਲਿਆ। ਸੋ ਉਹਦੇ ਪਿੱਛੇ ਹੀ ਇਹ ਕਿਸਾਨ ਮੂਵਮੈਂਟ ਹੋਣੀ। ਔਰ ਇਹ ਵੀ ਗੱਲ ਤੁਹਾਡੀ ਜਿਹੜੀ ਆ ਉਹ ਬਿਲਕੁਲ ਤੱਥਾਂ ਦੇ ਆਧਾਰ ਤੇ ਆ ਕਿ ਯੂਪੀ ਤੇ ਰਾਜਸਥਾਨ ਦੇ ਵਿੱਚੋਂ ਵੀ ਜਿੰਨੀਆਂ ਕਿਸਾਨ ਜਿਹੜੇ ਲੋਕ ਉੱਠ ਕੇ ਆਏ ਸੀ, ਉਹਨਾਂ ਦੇ ਵਿੱਚ ਡੋਮੀਨੈਂਟ ਜਿਹੜੇ ਆ, ਹੁਣ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂਗਾ ਤਾਂ ਫਿਰਕੂ ਲੱਗੇਗਾ, ਉਹ ਪੰਜਾਬੀ ਬੈਕਗਰਾਉਂਡ ਦੇ ਜਿਹੜੇ ਆਏ ਨੇ। ਦੂਸਰੇ ਲੋਕ ਜਿਹੜੇ ਆ ਉਸ ਸੰਘਰਸ਼ ਵਿੱਚ ਤਾਦੀ ਤਦੇ ਹੀ ਇਹ ਕੌਮੀ ਲਹਿਰ ਨੇ। ਹੁਣ ਮਹਾਰਾਸ਼ਟਰ ਵਾਲੇ ਜਿਹੜੇ ਆ, ਮਹਾਰਾਸ਼ਟਰ ਦੇ ਵਿੱਚ ਬੜੀ ਉਮਦੇ ਰੂਪ ਵਿੱਚ ਕਰ ਰਹੇ ਨੇ ਸੰਘਰਸ਼, ਖਾਸ ਤੌਰ ਤੇ ਜਿਹੜੀ ਪਿਆਜ਼ ਉਗਾਉਣ ਵਾਲੀ ਬੈਲਟ ਆ ਤੇ ਗੰਨਾ ਉਗਾਉਣ, ਉੱਥੇ ਬਹੁਤ ਵੱਡਾ ਸੰਘਰਸ਼ ਰਿਹਾ ਹੈ, ਪਰ ਉੱਥੋਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਦਬਾ ਕੇ ਰੱਖਿਆ ਹੈ। ਔਰ ਤਾਮਿਲਨਾਡੂ ਦੇ ਵਿੱਚ ਤਾਮਿਲ ਦੇ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਪੈਡੀ ਗਰੋਅਰ ਆ, ਝੋਨਾ ਪੈਦਾ ਕਰਦੇ ਕਿਸਾਨ ਆ, ਇੱਕ ਵੰਡ ਬੜੀ ਹੈ ਕਿ ਅਸੀਂ ਆਪ ਪ੍ਰੋਡਿਊਸ ਕਰਦੇ ਹਾਂ ਤੇ ਸਾਡੀਆਂ ਇਸ ਤਰ੍ਹਾਂ ਦੀਆਂ ਡਿਮਾਂਡਾਂ ਨੇ, ਅਸੀਂ ਆਹ ਫਸਲ ਪ੍ਰੋਡਿਊਸ ਕਰਦੇ ਹਾਂ ਤੇ ਮਤਲਬ ਬਹੁਤ ਜ਼ਿਆਦਾ ਨੇ, ਸੰਕਟ ਬਹੁਤ ਵੱਡੇ ਨੇ। ਵੱਡੇ ਸੰਕਟਾਂ ਦੇ ਵਿੱਚੋਂ ਕੋਈ ਕੁਰਬਾਨੀ ਵਾਲਾ ਕਿ ਮੇਰੀ ਜਾਨ ਵੀ ਚਲ ਜੇ, ਮੇਰਾ ਕੁਛ ਵੀ ਚਲ ਜੇ, ਮੇਰਾ ਘਰ ਬਾਰ ਵੀ ਜਾਏ, ਪਰ ਉਹ ਉਸ ਪਾਸੇ ਵਾਲੇ ਨਹੀਂ ਆ। ਜ਼ਿਆਦਾ ਇਹੀ ਆ ਕਿ ਅਸੀਂ ਆਪਣੇ ਨਿੱਜੀ ਹਿੱਤ ਪਾਲਦੇ ਪਾਲਦੇ ਕਿਸਾਨੀ ਦੀ
ਜੀ।
ਅਗਵਾਈ ਇਹ।
ਅੱਛਾ, ਇਹ ਗੱਲ ਨੂੰ ਤੇ ਜਿੰਨਾ ਮਰਜ਼ੀ ਲੰਮਾ ਹਾਂ ਲੰਮਾ ਕਰੀ ਜਾਈਏ, ਕੋਈ ਉਹਦਾ ਫਾਇਦਾ ਨਹੀਂ। ਗੱਲ ਤੇ ਅਸਲ 'ਚ ਇਹ ਆ ਕਿ ਜਿਹੜੇ ਬਾਕੀ ਲੀਡਰ ਨੇ, ਜਿੱਦਾਂ ਹੁਣ ਮੈਂ ਦੇਖ ਰਿਹਾ ਮਹਾਰਾਸ਼ਟਰ 'ਚ, ਮੈਂ ਕੱਲ ਖਬਰ ਕਰ ਰਿਹਾ ਸੀਗਾ ਕਿ ਪਰਾਲੀ ਸਾੜਨ ਦੀਆਂ ਸਭ ਤੋਂ ਵੱਧ ਘਟਨਾਵਾਂ ਮਹਾਰਾਸ਼ਟਰ 'ਚ ਹੋਈਆਂ ਤੇ ਪਿਛਲੇ ਤਿੰਨਾਂ ਚੌਂ ਸਾਲਾਂ 'ਚ ਕਈ ਗੁਣਾ ਵੱਧ ਗਿਆ ਉੱਥੇ ਪੈਡੀ ਦੀ ਖੇਤੀ। ਤੇ ਜਿਹੜੀਆਂ ਸਟੇਟਾਂ ਅੱਗੇ ਹੀ ਪੈਡੀ ਕਰ ਰਹੀਆਂ, ਉਹਨਾਂ ਦਾ ਬੁਰਾ ਹਾਲ ਹੋ ਗਿਆ Punjab ਦਾ, ਪਾਣੀ ਦਾ ਕੈਮੀਕਲ ਪਾ ਕੇ, ਹੋਰ ਕੁਝ ਕਰਕੇ। ਔਰ ਦੂਜੇ ਪਾਸੇ ਸਾਨੂੰ ਮਾੜੀ ਮੋਟੀ ਐਮਐਸਪੀ ਮਿਲ ਵੀ ਇਹਨਾਂ ਫਸਲਾਂ ਦੀ ਰਹੀ, ਕਣਕ ਤੇ ਝੋਨੇ ਤੇ। ਤੇ ਤੁਹਾਨੂੰ ਪਤਾ Punjab ਦੀ ਕਣਕ ਹੁਣ ਖੁਦ Punjab ਵਾਲੇ ਨਹੀਂ ਖਾਂਦੇ। ਕੱਲ ਇੱਕ ਮੈਂ ਆਰਟੀਕਲ ਕਿਸੇ ਡਾਕਟਰ ਅਮਰਪਾਲ ਹੈਗੇ ਸੀ, ਅਮਰਦੀਪ ਸਿੰਘ, ਉਹਨਾਂ ਦਾ ਕਰ ਰਿਹਾ ਸੀ। ਉਹ ਕਹਿੰਦੇ ਆ ਕਿ ਇੱਕ ਫਿਨੋਮਨਾ ਕ੍ਰੀਏਟ ਕੀਤਾ ਜਾ ਰਿਹਾ ਬਰਤਾਂਤ ਕਿ ਕੈਮੀਕਲ ਵਾਲੇ ਭੋਜਨ ਆ। ਇਹ ਇਹ ਸਾਰਾ ਸਟੰਟ ਪਿੱਛੇ ਇੱਥੇ ਆਪਾਂ ਗੱਲ ਕਰਾਂਗੇ ਕਿਸੇ ਦਿਨ ਫੇਰ ਵੀ ਕਾਰਪੋਰੇਟ ਕਿੱਦਾਂ ਕਰ ਰਿਹਾ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਜਿੱਥੇ ਐਮਐਸਪੀ ਮਿਲ ਰਹੀ ਉਹ ਤੇ ਅਸੀਂ ਜੂਝ ਰਹੇ ਹਾਂ, ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਮਿਲ ਰਹੀ ਉਹ ਇਸ ਚੀਜ਼ ਤੋਂ ਇੰਨੇ ਕਿਉਂ ਉਹਨੂੰ ਅਣਗੌਲਿਆ ਕਰ ਰਿਹਾ, ਉਹ ਕਿਉਂ ਨਹੀਂ ਅੱਗੇ ਆ ਰਹੇ?
ਨਹੀਂ, ਤੁਸੀਂ ਦੇਖੋ ਨਾ ਕਿ ਜਿਹੜੀ ਪਿਆਜ਼ ਬੀਜਣ ਵਾਲੀ ਬੈਲਟ ਸੀ ਮਹਾਰਾਸ਼ਟਰ ਦੀ, ਉਹ ਜੇ ਇੱਕ ਡਾਕਟਰ ਜਗਰੂਪ ਹੋਣਾ ਨੇ ਕੱਢਿਆ ਸੀ, ਆ ਹੋਰ ਵੀ ਵਿਦਵਾਨਾਂ ਨੇ ਕੱਢਿਆ ਕਿ Punjab ਨਾਲੋਂ ਕਿਤੇ ਵੱਧ ਸੁਸਾਈਡ ਜਿਹੜੀਆਂ ਨੇ ਉਹ ਮਹਾਰਾਸ਼ਟਰ 'ਚ
ਸ਼ੁਰੂ ਉੱਥੋਂ ਹੀ ਆ ਜੀ, ਸਭ ਤੋਂ ਜ਼ਿਆਦਾ ਹੋਈਆਂ ਹੀ ਉੱਥੇ ਜਿਹੜੀ ਨਾਗਪੁਰ ਵਾਲੀ ਬੈਲਟ ਹੈ ਜਿਹਨੂੰ ਆਪਾਂ ਹੁਣ। ਹਾਂਜੀ
ਹਾਂਜੀ, ਔਰ ਔਰ ਐਵੇਂ ਤੁਸੀਂ ਨਾਗਪੁਰ ਵਾਲੀ ਬੈਲਟ ਵਿੱਚ ਜਿਹੜੀ ਸੰਤਰਾ ਗਰੋਵਰ ਸੀਗੇ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਗਿਆ। ਐਵੇਂ ਹੀ ਜਿਹੜਾ ਮਤਲਬ ਹਿਮਾਚਲ ਦੀ ਸੇਬ ਤੇ ਆਲੂ ਬੁਖਾਰਾ ਗਰੋ ਕਰਨ ਵਾਲੀ ਬੈਲਟਾਂ ਸੀਗੀਆਂ, ਉੱਥੇ ਵੀ ਕਿਸਾਨੀ ਦੀਆਂ ਬਹੁਤ ਵੱਡੀਆਂ ਹੱਤਿਆਵਾਂ ਨੇ।
ਹੂੰ
ਉਹਨਾਂ ਕੋਲ ਤਾਂ ਅੰਕੜੇ ਹੈਗੇ, ਸਰਕਾਰ ਤੇ ਅੰਕੜੇ ਬਾਹਰ ਆਉਣ ਹੀ ਨਹੀਂ ਦਿੰਦੀ, ਔਰ ਕਈ ਵਾਰ ਉਹਨਾਂ ਦੀਆਂ ਹੱਤਿਆਵਾਂ ਦਾ ਕਾਰਨ ਹੋਰ ਬਣਾ ਦਿੱਤਾ ਜਾਂਦਾ ਹੈ।
ਹੂੰ
ਜਦੋਂ ਐਫ ਆਈ ਆਰ ਦਰਜ ਹੁੰਦੀ ਆ ਜਾਂ ਜਦੋਂ ਰਿਪੋਰਟਿੰਗ ਹੁੰਦੀ ਆ ਤੇ ਉਹਨਾਂ ਦੇ ਪਰਿਵਾਰਕ ਪਿਛੋਕੜ ਨਾਲ ਜਿਹੜੇ ਆ ਜੋੜ ਦਿੱਤੇ ਜਾਂਦੇ ਆ। ਪਰ ਗਿੱਲ ਸਾਹਿਬ, ਮਤਲਬ ਅੰਤ ਨੂੰ ਉਹੀ ਜਾਂ ਦੇਖੋ ਬਹੁਤ ਸਾਰੇ ਕਿੱਤੇ ਖਤਮ ਹੋ ਗਏ ਨੇ, ਜਾਂ ਤਾਂ ਕਿਸਾਨੀ ਖਤਮ ਹੋ ਜਾਏਗੀ ਤੇ ਜਾਂ ਕਿਸਾਨੀ ਜਿਹੜੀ ਆ ਸਰਵਾਈਵ ਕਰੇਗੀ। ਸਰਵਾਈਵ ਕਰਨ ਦਾ ਇੱਕੋ ਹੀ ਢੰਗ ਆ ਕਿ ਉਹ ਇਕੱਠੇ ਹੋਣ। ਅਲਟੀਮੇਟਲੀ ਤੁਸੀਂ ਦੇਖਿਓ ਸਹਿਜੇ ਸਹਿਜੇ ਜਿੰਨੀਆਂ ਜਥੇਬੰਦੀਆਂ ਨੇ ਉਹ ਸਿਰਫ ਫੱਟਾ ਜਥੇਬੰਦੀਆਂ ਰਹਿ ਜਾਣਗੀਆਂ। ਜਿਹੜਾ ਮੇਨ ਕਾਡਰ ਆ, ਜਿਹੜਾ ਅਸਲੀ ਵਿਕਾਸ ਆ, ਉਹ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਜਿਹੜੀਆਂ ਸੱਚ ਤੇ ਆਧਾਰਿਤ ਸੱਚੀ ਲੋਕਾਂ ਲਈ ਸੰਘਰਸ਼ ਕਰ ਰਹੀਆਂ ਹੋਣਗੀਆਂ, ਉਹ ਸਹਿਜੇ ਸਹਿਜੇ ਨਿਖੜ ਕੇ ਸਾਹਮਣੇ ਆ ਜਾਣਗੀਆਂ ਔਰ ਬਹੁਤ ਕੁਝ ਜਿਹੜਾ ਉਹ ਪਿੱਛੇ ਰਹਿ ਜਾਏਗਾ। ਬਟ ਇਹ ਸਾਰਾ ਕੁਝ ਉਤਪਤਾ ਜਿਹੜਾ ਹੈ ਨਾ ਉਹ ਸੰਘਰਸ਼ ਚੋਂ ਹੀ ਇਹਦੀ ਉਤਪਤੀ ਹੁੰਦੀ ਹੁੰਦੀ ਆ। ਜੇ ਹੁਣ ਇਹ ਇਹ ਜਥੇਬੰਦੀਆਂ ਵਾਂਗੂ ਤਿੰਨ ਸਾਲ ਬੈਠੀਆਂ ਰਹਿੰਦੀਆਂ ਤੇ Punjab ਦੇ ਵਿੱਚ ਗੱਲ ਕੌਣ ਕਰਦਾ? ਆਪਾਂ ਬਹੁਤ ਨਿੱਕੇ ਨਿੱਕੇ ਲੈਵਲ ਤੇ ਜਿਹੜੇ ਆ ਵੱਖ-ਵੱਖ ਉਗਰਾਹਾਂ ਨੇ ਵੀ ਨਿੱਕੇ ਨਿੱਕੇ ਲੈਵਲ ਤੇ ਕਿਸੇ ਐਸ ਡੀ ਐਮ ਦੇ ਖਿਲਾਫ ਧਰਨਾ ਦੇ ਲਓ, ਕਿਸੇ ਤਹਿਸੀਲਦਾਰ ਦੇ ਖਿਲਾਫ, ਕਿਸੇ ਐਸ ਐਚ ਓ ਦੇ ਖਿਲਾਫ ਧਰਨਾ ਦੇ ਦਿਓ, ਇੱਥੋਂ ਤੱਕ ਤਿੰਨ ਸਾਲਾਂ 'ਚ ਸੀਮਿਤ ਰਹੀਆਂ। ਮਤਲਬ ਜਿਹੜਾ ਜਿਹੜਾ ਅਸਲੀ ਸਾਡਾ ਬਾਰਾਂ ਮੰਗਾਂ ਬਾਰਾਂ ਮੰਗਾਂ ਤੋਂ ਥਿੜਕਦੇ ਥਿੜਕਦੇ ਆਪਾਂ ਗੱਲ ਕਰਨੀ ਛੱਡ ਦਿੱਤੀ ਤੇ ਸੰਕਟ ਜਿਹੜੇ ਆ ਉਹ ਹੋਰ ਬਣਦੇ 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 ਗਏ। ਸੋ ਮੇਰਾ ਤੇ ਇਹੀ ਆ ਕਿ ਉਗਰਾਹਾਂ ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ, ਪਰ ਜ਼ਿੰਦਗੀ ਭਰ
Dallewal Dallewal ਸਾਹਿਬ ਦੀ।
Dallewal ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ ਬਹੁਤ ਕੀਮਤੀ ਸੀ। ਮੈਂ ਭਗਤ ਸਿੰਘ ਨੂੰ ਪੜ੍ਹ ਰਿਹਾ ਸੀ, ਭਗਤ ਸਿੰਘ ਕਹਿੰਦਾ ਵੀ ਮੈਂ ਜਿੰਦਾ ਰਹਿ ਕੇ ਆਜ਼ਾਦੀ ਦੇ ਸੰਘਰਸ਼ ਵਿੱਚ ਓਨਾ ਕੁਛ ਨਹੀਂ ਕਰ ਸਕਾਂਗਾ, ਇਸ ਵੇਲੇ ਕੁਰਬਾਨੀ ਦੀ ਲੋੜ ਆ, ਜੇ ਕੁਰਬਾਨੀ ਦੇ ਦਿੱਤੀ ਤੇ ਇੱਕ ਜਿਹੜੀ ਆ ਉਹ ਬਹੁਤ ਵੱਡੀ ਆਜ਼ਾਦੀ ਦੀ ਲਹਿਰ ਉੱਠੇਗੀ, ਤੇ ਜੇ ਮੈਂ ਵੀ ਉਹਨਾਂ ਵਰਗਾ ਸਿਧਾਂਤਹੀਨ, ਜਿਹੜੇ ਕਦੀ ਡਾਂਡੀ ਸੱਤਿਆਗ੍ਰਹਿ ਕਰਦੇ ਨੇ, ਜਿਹੜੇ ਕਦੀ ਲੂਣ ਦਾ ਸੱਤਿਆਗ੍ਰਹਿ ਕਰਦੇ ਨੇ, ਉਹਨਾਂ ਲੋਕਾਂ 'ਚ ਸ਼ਾਮਲ ਕਰ ਲਿਆ। ਸੇਮ ਹੀ ਜਿਵੇਂ ਉਹਨਾਂ ਨੇ ਬੰਬ ਸੁੱਟਿਆ ਸੀ, ਉਹ ਬੰਬ ਕਾਰਡ ਦੇ ਉੱਤੇ ਵੀ ਉਹਨਾਂ ਦੀ ਥਾਟ ਬਹੁਤ ਕਲੀਅਰ ਸੀਗੀ। ਸੋ ਹੁਣ ਹੱਲ ਕੋਈ ਨਹੀਂ ਲੱਭਦਾ। ਮੈਂ ਬਿਲਕੁਲ ਜਿਹੜੀ ਇਸ ਤਰ੍ਹਾਂ ਦਾ ਮੈਂ ਕਹਿੰਦਾ ਨਹੀਂ ਦੇਣੀ ਚਾਹੀਦੀ, Dallewal ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਹੈ, ਪਰ ਕੋਈ ਨਾ ਕੋਈ ਤੇ ਹੋਏ ਨਾ ਵੀ ਐਸ ਕਰਕੇ ਹੁਣ ਛੱਡ ਦਿੱਤਾ ਹੈ। ਕੋਈ Punjab Punjab ਦੀ ਸਰਕਾਰ ਜਿਹੜੀ ਆ ਉਹੀ ਕਿਤੇ ਜਾ ਕੇ ਇਨੀਸ਼ੀਏਟਿਵ ਲੈ ਲੇ।
ਚਲੋ ਅੱਜ ਲਾਸਟ ਲਾਸਟ ਗੱਲ ਆਪਾਂ ਇਹੋ ਕਰ ਲੈਂਦੇ ਆ, ਇੱਕ ਅੱਧੇ ਮਿੰਟ 'ਚ ਆਪਾਂ ਸਮਾਪਤ ਕਰੀਏ, ਟਾਈਮ ਹੋ ਗਿਆ।
Punjab
ਇੱਕ ਚੀਜ਼ ਤਾਂ ਮੈਂ ਤੁਹਾਡੇ ਕੋਲ ਇਹ ਜਾਣਨੀ ਚਾਹੁੰਦਾ ਕਿ Punjab ਸਰਕਾਰ ਦੀ ਪੂਰੀ ਦੀ ਪੂਰੀ ਟੇਕ ਪੁਲਿਸ ਦੇ ਉੱਤੇ ਆ। ਗੱਲਬਾਤ ਕਰਨ ਲਈ ਪੁਲਿਸ ਜਾਂਦੀ ਆ, ਮੰਤਰੀ ਜਾਂਦੇ ਆ ਤੇ ਪਹਿਲਾਂ ਪਟਿਆਲੇ ਇਕੱਠੇ ਹੁੰਦੇ ਆ, ਪੁਲਿਸ ਉਹਨਾਂ ਨੂੰ ਹਰੀ ਝੰਡੀ ਦਿੰਦੀ ਆ, ਪੁਲਿਸ ਲੀਡਰਾਂ ਨਾਲ ਗੱਲ ਕਰਦੀ ਆ ਵੀ ਆ ਜਾਣ ਕਿ ਨਾ ਆ ਜਾਣ। ਆਪਣੇ ਜਿਹੜੇ ਹੈਗੇ ਆ ਉੱਥੇ ਬੈਠੇ ਹੋਏ ਹੜਤਾਲੀ ਜਿਹੜੇ ਆਪਣੇ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲ ਕਰਦੀ ਆ ਤੇ ਫਿਰ ਇਹ ਜੁਰਤ ਕਰਦੇ ਜਾਣਦੀ। ਇਹਦਾ ਕੀ ਮਤਲਬ ਲਿਆ ਜਾਵੇ ਕਿ Punjab 'ਚ ਹੁਣ ਇਸ ਵੇਲੇ ਪੁਲਿਸ ਰਾਜ ਆ ਜਾਂ ਇਹਨਾਂ ਦੀ ਸਾਖ ਬਾਕੀ ਨਹੀਂ ਬਚੀ ਕਿ ਇਹ ਆਪਣੇ ਆਪ ਆਪਣੇ ਲੋਕਾਂ ਨਾਲ ਟੁੱਟ ਗਏ, ਜਾ ਹੀ ਨਹੀਂ ਸਕਦੇ, ਉਹਨਾਂ ਦੇ ਇਹਨਾਂ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਗੇ। ਛੇ ਮੰਤਰੀ ਅੱਜ ਗਏ ਆ ਵੀ ਸ਼ਰਮ ਹੋ ਕੇ, ਤੇ ਉੱਥੇ ਕੀ ਕਰਕੇ ਆਏ ਹੋਣਗੇ, ਕੀ ਕੀਤਾ ਹੋਊਗਾ ਇਹਨਾਂ ਦਾ, ਇਹਨਾਂ ਜਾਣ ਦਾ ਮਤਲਬ ਕੀ ਹੋਇਆ? ਔਰ ਜਿਹੜੇ ਤਰੀਕੇ ਨਾਲ ਗਏ ਆ, ਪਹਿਲਾਂ ਪੁਲਿਸ ਨੂੰ ਭੇਜਿਆ, ਫਿਰ ਆਪ ਪੁਲਿਸ ਕੋ ਗਏ, ਪੁਲਿਸ ਦੇ ਥਰੂ ਮਨਜ਼ੂਰੀ ਲਈ ਉਹਨਾਂ ਕੋ, ਇਹਨਾਂ ਦੇ ਤੇ ਲਾਹਨਤ ਪਾਉਣ ਵਾਲੀ ਗੱਲ ਹੈ, ਇਹਨਾਂ ਦੇ ਕੀ ਕਰ ਕੀ ਰਹੇ ਆ ਇਹ?
ਤੁਸੀਂ ਸਾਰਾ ਕੁਝ ਹੀ ਕਹਿਤਾ ਜੋ ਕੁਝ ਮੈਂ ਕਹਿਣਾ ਚਾਹੁੰਦਾ ਸੀ ਵੀ ਇਹ ਲਾਹਨਤ ਦੇ ਹੱਕਦਾਰ ਨੇ ਤੇ ਲੋਕਾਂ ਤੋਂ ਟੁੱਟ ਗਏ ਨੇ। Punjab ਦੇ ਵਿੱਚ ਸਾਰਾ ਕੁਝ ਜਿਹੜਾ ਪੁਲਿਸ ਪੁਲਿਸ ਪਹਿਲਾਂ ਮਸਲੇ ਕ੍ਰੀਏਟ ਕਰਦੀ ਆ, ਫਿਰ ਮਸਲਿਆਂ ਦੇ ਉੱਤੇ ਲੋਕਾਂ ਨੂੰ ਡੰਡਾ ਫੇਰਦੀ ਆ, ਤੇ ਫਿਰ ਪੁਲਿਸ ਦੇ ਅਫਸਰ ਹੀ ਜਾ ਕੇ ਸਮਝੌਤੇ ਤੇ ਪਹੁੰਚਦੇ ਨੇ। ਰਾਜਨੀਤਿਕ ਲੋਕ ਮਨਫੀ ਹੋ ਚੁੱਕੇ ਨੇ। ਸੋ ਸਾਰਾ ਕੁਝ ਹੀ ਜੋ ਬੇਅੰਤ ਸਿੰਘ ਸਰਕਾਰ ਦੇ ਵੇਲੇ ਹੋ ਰਿਹਾ ਸੀ ਕਿ ਰਾਜਨੀਤਿਕ ਲੋਕ ਬੜੇ ਸੇਫ ਬੈਠੇ ਸੀ, ਬੜੇ ਸੇਫ ਜ਼ੋਨ 'ਚ ਵੱਡੇ ਵੱਡੇ ਜਿਹੜੇ ਆ ਪੁਲਿਸ ਦੇ ਕਾਫਲੇ ਲੈ ਕੇ ਤੁਰਦੇ ਸੀ, ਸੇਮ ਹੀ ਅੱਜ Punjab ਦੇ ਉਹ ਹਾਲਾਤ ਨੇ ਕਿ Punjab ਦੇ ਸਾਰੇ ਰਾਜਨੀਤਿਕ, ਮਤਲਬ ਆਮ ਆਦਮੀ ਪਾਰਟੀ ਤੋਂ ਤੇ ਆਮ ਆਦਮੀ ਪਾਰਟੀ ਨਹੀਂ ਚਾਹੀਦਾ, ਖਾਸ ਆਦਮੀ ਪਾਰਟੀ ਜਿਹੜੀ ਹੈਗੀ ਆ, ਜਿਹੜੀ ਬਾਕੀਆਂ ਵਾਂਗੂ ਹੀ ਦਿੱਲੀ ਤੋਂ ਹਦਾਇਤਾਂ ਲੈ ਕੇ ਸਾਰੇ ਕੰਮ ਕਰ ਰਹੀ ਆ, ਉਹ ਪਾਰਟੀ ਬਣ ਗਈ ਆ। ਔਰ ਬਿਲਕੁਲ ਜਿਹੜਾ ਇਸ ਵੇਲੇ ਸਾਰੇ ਮਸਲਿਆਂ ਦੇ ਉੱਤੇ ਜਿਹੜਾ ਰੋਲ ਆ ਉਹ ਪੁਲਿਸ ਦਾ ਹੀ ਆ ਕਿ ਲੋਕਾਂ ਨੂੰ ਮਨਾਓ, ਨਹੀਂ ਮੰਨਦੇ ਕੁੱਟੋ, ਜੇ ਪੁੱਟੇ ਨਹੀਂ ਜਾਂਦੇ ਤੇ ਫਿਰ ਅੱਧ ਦੇ ਵਿੱਚ ਉਹਦੀ ਕੋਈ ਰਸਤਾ ਜਿਹਾ ਕੱਢ ਕੇ ਤੇ ਫਿਰ ਲੋਕ।
ਪਰ ਹੰਸਪਾਲ ਜੀ ਪਰ ਹੰਸਪਾਲ ਜੀ ਇਹ ਸਾਰੀਆਂ ਚੀਜ਼ਾਂ ਸਮਝਦੇ ਹੋਇਆਂ ਵੀ ਕਿਸਾਨ ਮੂਵਮੈਂਟ ਦਾ ਜਿਹੜੀ ਸਟੇਟ ਮਸ਼ੀਨਰੀ ਹੈ, ਜਿਹੜੀ ਸਟੇਟ ਗਵਰਨਮੈਂਟ ਹੈ, ਉਹਦੇ ਖਿਲਾਫ ਰੁਖ ਨਰਮ ਕਿਉਂ ਆ? ਇਹਨਾਂ ਨੂੰ ਕਿਉਂ ਨਹੀਂ ਕਟਹਿਰੇ 'ਚ ਖੜਾ ਕੀਤਾ ਜਾਂਦਾ? ਭਗਵੰਤ ਮਾਨ ਹਰੀ ਕਿਹੜੀ ਬਿਮਾਰੀ ਦੀ ਦਵਾ ਨੇ ਹੁਣੇ ਕੀ ਕਰ ਰਹੇ ਨੇ ਉਹ? ਇਹਨਾਂ ਨੂੰ ਕਿੱਦਾਂ ਬਖਸ਼ਿਆ ਜਾ ਰਿਹਾ? ਇਹਨਾਂ ਤੇ ਕਿਉਂ ਨਹੀਂ ਕੋਈ ਕਮੈਂਟ ਆ ਰਿਹਾ?
ਨਹੀਂ ਨਹੀਂ, ਤੁਸੀਂ ਦੇਖੋ ਰਾਜਨੀਤਿਕ ਤੌਰ ਦੇ ਉੱਤੇ ਤੁਸੀਂ ਵੇਖੋ, ਪੰਜਾਬੀਆਂ ਨੇ ਜਿਹੜੀਆਂ ਲੋਕਲ ਚੋਣਾਂ ਹੋਈਆਂ ਨੇ ਉਹਦੇ ਵਿੱਚ ਸਾਰੇ ਰਾਜਨੀਤਿਕ ਲੋਕਾਂ ਨੂੰ ਫਿੱਟੇ ਮੂੰਹ ਹੀ ਪਾਈ ਹੈ।
ਹੂੰ
ਮਤਲਬ ਇਹਦਾ ਜੇ ਤੁਸੀਂ ਵੱਡੇ ਲੈਵਲ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਉਹਦੀ ਆਪਣੇ ਤੌਰ ਤੇ ਵਿਆਖਿਆ ਕਰ ਰਿਹਾ, ਕਾਂਗਰਸੀ ਆਪਣੇ ਤੌਰ ਤੇ ਵਿਆਖਿਆ ਕਰ ਰਹੀ, ਆਪਣੇ ਤੌਰ ਤੇ ਵਿਆਖਿਆ ਕਰ ਰਹੀ ਹੈ ਕਿ ਤੇਰਾਂ ਪਰਸੈਂਟ ਵੋਟਾਂ ਲੈ ਲਈਆਂ, ਅਕਾਲੀ ਦਲ ਆਪਣੇ ਤੌਰ ਤੇ ਕਰ ਰਿਹਾ ਕਿ ਸਾਡਾ ਬੀ ਨਾਸ ਨਹੀਂ ਹੋਇਆ, ਅਸੀਂ ਚਾਰ ਪਰਸੈਂਟ ਵੋਟਾਂ ਲੈ ਲਈਆਂ ਨੇ ਬੇਸਿਕਲੀ। ਪਰ ਉਹ ਇਹ ਨਹੀਂ ਵੇਖ ਰਹੇ ਕਿ ਸਾਡੀ ਰਿਜੈਕਸ਼ਨ ਕਿੰਨੀ ਵੱਡੀ ਆ, ਆਜ਼ਾਦ ਉਮੀਦਵਾਰ ਕਿੰਨੇ ਜ਼ਿਆਦਾ ਜਿੱਤੇ ਨੇ।
ਮੇਰੇ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਇਹਨਾਂ ਅੰਦੋਲਨਾਂ ਨੂੰ ਬਹੁਤਾ ਵੋਟ ਰਾਜਨੀਤੀ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਵੋਟ ਪਾਉਣ ਲੱਗਿਆ ਬੰਦੇ ਦਾ ਮਨ ਹੋਰ ਹੁੰਦਾ ਤੇ ਜਦੋਂ ਅੰਦੋਲਨ ਦੇ ਰੂਪ ਚ ਹੁੰਦੇ ਉਦੋਂ ਹੋਰ ਹੁੰਦਾ। ਜਦੋਂ ਜ਼ਮੀਨਾਂ ਦੀ ਗੱਲ ਕਰਦੇ ਆ ਉਦੋਂ ਸਾਡਾ ਨਜ਼ਰੀਆ ਹੋਰ ਹੁੰਦਾ। ਜਿਹੜੀ ਵੋਟ ਪੋਲਿਟਿਕਸ ਆ ਕਿਤੇ ਨਾ ਕਿਤੇ ਥੋੜੀ ਜਿਹੀ ਡਿਫਰੈਂਟ ਤੇ ਹੈਗੀ ਆ ਇਹਦੇ ਨਾਲ ਗੱਲ ਸਾਰੀ ਨਾਲੋਂ।
ਨਹੀਂ ਵੇਖੋ, ਸੰਘਰਸ਼ ਦਾ ਤੇ ਵੋਟ ਰਾਜਨੀਤੀ ਦਾ ਵਾਕਿਆ ਆਪਸ ਦੇ ਵਿੱਚ ਕੋਈ ਸਮੇਲ ਨਹੀਂ ਹੈਗਾ।
ਹੂੰ
ਅਲਟੀਮੇਟਲੀ ਭਾਰਤ ਦੇ ਵਿੱਚ ਇਸ ਵੇਲੇ ਹਥਿਆਰ ਕੀ ਆ ਸਾਡੇ ਕੋਲ? ਕੋਈ ਇਨਕਲਾਬੀ ਸਥਿਤੀਆਂ ਨਹੀਂ ਹੈਗੀਆਂ, ਕੋਈ ਸਰਕਾਰਾਂ ਦੇ ਖਿਲਾਫ ਨਹੀਂ। ਥੋੜਾ ਬਹੁਤਾ ਜੇ ਕੋਈ ਰੋਡ ਤੇ ਰਾਜਨੀਤਿਕ ਪਾਰਟੀ ਆਉਂਦੀ ਆ, ਮੁੜ ਕੇ ਫੇਰ ਉਹ ਜਿਹੜੀ ਸਾਬਣ ਦੀ ਝੱਗ ਵਾਂਗੂ ਬੈਠ ਜਾਂਦੀ ਹੈ। ਕੋਈ ਵੱਡੇ ਜਨਤਕ ਅੰਦੋਲਨ ਦਿਸ ਨਹੀਂ ਰਹੇ ਤੇ ਜਿਹੜੀ ਵੋਟ ਪੋਲਿਟਿਕਸ ਆ ਹਾਲੀ ਉਹ ਜਿਹੜੀ ਨਿਰਧਾਰਤ ਕਰ ਰਹੀ ਆ ਕਿ ਕੌਣ ਸੱਤਾ ਤੇ
ਮੈਨੂੰ ਲੱਗਦਾ ਹੰਸਪਾਲ ਜੀ, ਲਾਸਟ ਗੱਲ ਮੈਂ ਕਰ ਲੈਣਾ ਕਿ ਮੋਦੀ ਸਾਹਿਬ ਆਪਣੀ ਜਿਹੜੀ ਉਹਨਾਂ ਦੀ ਅੰਤਮ ਪਾਰੀ ਆ, ਇਹਦੇ ਵਿੱਚ ਵਿੱਚ ਮੈਨੂੰ ਲੱਗਦਾ ਹੈ ਕਿ ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਦੇ ਜਾਣ ਵਾਲਾ ਕੁਛ ਨਾ ਕੁਛ ਕਰਕੇ ਜਾਣਗੇ। ਸਾਡੇ ਕੋਲ ਇੰਨੀ ਸਮਰੱਥਾ ਬਚੀ ਨਹੀਂ ਕਿ ਅਸੀਂ ਉਹਨਾਂ ਦਾ ਮੁਕਾਬਲਾ ਹੁਣ ਕਰ ਸਕੀਏ। ਮੈਨੂੰ ਨਹੀਂ ਲੱਗਦਾ ਕਿ ਮੂਵਮੈਂਟ ਹੁਣ ਅੱਗੇ ਵਰਗਾ ਰੰਗ ਦਿਖਾ ਸਕੇਗੀ ਜਾਂ ਲੋਕਾਂ 'ਚ ਜਜ਼ਬਾ ਰਹੇਗਾ। ਲੋਕਾਂ ਅਲਟੀਮੇਟਲੀ ਹਥਿਆਰ ਸੁੱਟਦੇ ਨੇ, ਯਾਰ ਇਹ ਲੀਡਰ ਵੀ ਸਾਰੇ ਇਹੋ ਜਿਹੇ ਆ, ਇਹਨਾਂ ਤੋਂ ਕੋਈ ਉਮੀਦ ਤੇ ਹੈ ਨਹੀਂ, ਆਪੋ ਆਪਣੀ ਡਬਲੀ ਵਜਾ ਰਹੇ ਆ। ਤੇ ਹਾਲਾਤ ਦੂਜੇ ਪਾਸੇ ਜ਼ਿਆਦਾ ਜਾ ਰਹੇ। ਨਿਰਾਸ਼ਾ ਨਹੀਂ ਹੋਣੀ ਚਾਹੀਦੀ। ਤੁਸੀਂ ਕਹਿਣਾ ਇਹ ਨਿਰਾਸ਼ਾ ਨਹੀਂ, ਆਸ਼ਾ ਰੱਖਣੀ ਚਾਹੀਦੀ। ਪੰਜਾਬੀ ਬੜੇ ਬਹਾਦਰ ਆ, ਬੜੇ ਮੋਰਚੇ ਲੜੇ ਸੀ, ਬੜਾ ਕੁਝ ਕੀਤਾ, ਪਰ ਜਿਹੜੇ ਹਾਲਾਤਾਂ 'ਚੋਂ ਆਪਾਂ ਹੁਣ ਲੰਘ ਰਹੇ ਆ, ਮੈਨੂੰ ਨਹੀਂ ਲੱਗਦਾ ਕਿ ਅਸੀਂ ਉਸ ਚੀਜ਼ ਦਾ ਸਾਹਮਣਾ ਕਰ ਸਕੀਏ ਕਿ ਕਾਰਪੋਰੇਟ ਕੋਲੋਂ ਆਪਣੀ ਜ਼ਮੀਨ ਬਚਾ ਸਕੀਏ। ਅੱਧੀ ਜ਼ਮੀਨ ਤੋਂ ਲੈ ਗਏ ਆ ਸੜਕਾਂ ਦੇ ਰਾਹੀਂ, ਬਾਕੀ ਉਹਨਾਂ ਦਾ ਜਿਹੜਾ ਜਾਲ ਤੰਤਰ ਆਪਾਂ ਨੂੰ ਦਿਖ ਰਿਹਾ ਆਉਣ ਵਾਲੇ ਵੀਹ ਪੱਚੀ ਸਾਲਾਂ ਦਾ ਅੱਗੇ ਦਾ ਉਹਨਾਂ ਦਾ ਕੀ ਸੋਚਿਆ ਆ। Punjab ਹਰਿਆਣਾ ਜਿਹੜਾ ਵਾ ਉਹ ਜ਼ਮੀਨਾਂ ਤੋਂ ਬੇਘਰ ਹੋ ਜਾਣਗੇ, ਅਸੀਂ ਇੱਕ ਵਾਰੀ ਘਸਿਆਰੇ ਬਣਾਂਗੇ ਸਾਰੇ, ਮੈਨੂੰ ਲੱਗਦਾ ਪੱਕੇ ਤੌਰ ਤੇ।
ਇਹ ਗਿੱਲ ਸਾਹਿਬ, ਇਹ ਵੀ ਹੈ ਜਦੋਂ ਪਹਿਲਾਂ ਜਿਹੜੀ ਇੰਡਸਟਰੀਅਲ ਰੈਵੋਲੂਸ਼ਨ ਆਇਆ ਸੀ ਨਾ, ਉਦੋਂ ਵੀ ਐਂ ਲੱਗਦਾ ਸੀ ਕਿ ਜਿਹੜੀ ਖੇਤੀਬਾੜੀ ਆ ਇਹ ਮਰ ਜਾਏਗੀ। ਇਹ ਕਾਰਪੋਰੇਟ ਤੋਂ ਖੇਤੀਬਾੜੀ ਹੋਣੀ ਨਹੀਂ, ਅਸਲ 'ਚ ਕਾਰਪੋਰੇਟ ਦਾ ਗਰੀਡ ਇਸ ਕਰਕੇ ਵੱਧ ਗਿਆ ਹੈ ਕਿ ਜਿਹੜਾ ਕੋਵਿਡ ਦਾ ਪੀਰੀਅਡ ਨਿਕਲਿਆ ਸੀ ਉਹਦੇ ਵਿੱਚ ਸਾਰੇ ਸੈਕਟਰ ਜਿਹੜੇ ਜਾਂ ਤਾਂ ਉਹ ਸਟੇਬਲ ਰਹੇ ਗਏ, ਉੱਥੇ ਗਰੋਥ ਰੇਟ ਬਹੁਤ ਥੱਲੇ ਡਿੱਗ ਪਿਆ ਸੀ, ਖਾਸ ਤੌਰ ਤੇ ਇੰਡਸਟਰੀ ਸੈਕਟਰ ਦਾ, ਖਾਸ ਤੌਰ ਤੇ ਟੂਰਿਜ਼ਮ ਸੈਕਟਰ ਦਾ। ਬਹੁਤ ਸਾਰੇ ਸੈਕਟਰ ਜਿਹੜੇ ਉਹ ਮੂਧੇ ਮੂੰਹ ਡਿੱਗੇ ਸੀ ਔਰ ਉਸ ਵੇਲੇ ਜਿਹੜੀ ਪ੍ਰੋਫਿਟ ਵੀ ਦਿੱਤਾ ਤੇ ਜਿਹੜਾ ਸੈਕਟਰ ਖੜਾ ਰਿਹਾ, ਜਿਹੜਾ ਸੈਕਟਰ ਕੰਮ ਕਰਦਾ ਰਿਹਾ, ਉਹ ਖੇਤੀਬਾੜੀ ਸੀ। ਤੇ ਦੂਜੀ ਗੱਲ ਕਿ ਸੰਸਾਰ ਦੇ ਵਿੱਚ ਇਸ ਵੇਲੇ ਖਾਣਾ ਦੀ ਕਮੀ ਹੋ ਰਹੀ ਹੈ, ਇਹਦੇ ਵਿੱਚੋਂ ਕਾਰਪੋਰੇਟ ਸੈਕਟਰ ਬਹੁਤ ਵੱਡਾ ਪ੍ਰੋਫਿਟ ਲੱਭਣਾ ਚਾਹੁੰਦਾ ਹੈ। ਸੋ ਉਹ ਕਾਰਪੋਰੇਟ ਸੈਕਟਰ ਰਾਜਨੀਤਿਕ ਲੋਕਾਂ ਨੂੰ ਜਿੱਦਾਂ ਦੀ ਇੰਟਰਪ੍ਰੀਟੇਸ਼ਨ ਦਿੰਦਾ ਹੈ, ਮੈਂ ਤੁਹਾਡੇ ਤੱਥ ਨਾਲ ਬਿਲਕੁਲ ਸਹਿਮਤ ਹਾਂ ਕਿ ਕਾਰਪੋਰੇਟ ਸੈਕਟਰ ਇੱਦਾਂ ਦਾ ਯਤਨ ਕਰੇਗਾ। ਕਈ ਵਾਰ ਇਹ ਕਾਬਜ਼ ਹੋ ਵੀ ਜਾਂਦੇ ਹੁੰਦੇ ਆ, ਜਿਵੇਂ ਅੰਗਰੇਜ਼ ਸਾਡੇ ਸਾਰੇ ਸਿਸਟਮ ਦੇ ਇੱਕ ਟ੍ਰੇਡਿੰਗ ਕੰਪਨੀ ਬਣਾ ਕੇ ਆਏ ਤੇ ਸਾਰੇ ਤੇ ਹੈਵੀ ਹੋ ਗਏ। ਫਿਰ ਹੋਣਾ ਕੀ ਹੈ, ਅਲਟੀਮੇਟਲੀ ਇਹ ਕਾਰਪੋਰੇਟ ਸੈਕਟਰ ਦਾ ਆਪਸ ਦੇ ਵਿੱਚ ਸੰਘਰਸ਼ ਹੋਣਾ ਹੈ। ਉਸ ਸੰਘਰਸ਼ ਦੇ ਵਿੱਚ ਫਿਰ ਇਹਨਾਂ ਨੂੰ ਆਮ ਲੋਕਾਂ ਦੀ ਜਿਹੜੀ ਲੋੜ ਪੈਣੀ ਆ। ਤੇ ਮੈਂ ਵੈਸੇ ਆਸਵੰਦ ਹਾਂ ਕਿ ਜਿਹੜਾ ਉੱਤਰੀ ਭਾਰਤ ਆ, ਇਹਨੇ ਬਹੁਤ ਸਾਰੇ ਜਿਹੜੇ ਆ ਉਹ ਸੰਕਟ ਸਹੇ ਨੇ, ਆਜ਼ਾਦੀ 'ਚ ਵੀ ਸਹੇ, ਆਜ਼ਾਦੀ ਤੋਂ ਪਹਿਲਾਂ ਮੁਗਲ ਸਾਮਰਾਜ ਹੁੰਦਾ ਸੀ ਉਸ ਵੇਲੇ ਵੀ ਸਹੇ। ਇਹ ਜਿਹੜਾ ਖਿੱਤਾ ਇਹ ਖੜਾ ਰਿਹਾ, ਅਲਟੀਮੇਟਲੀ ਇਹਦੇ ਵਿੱਚ ਇਕੱਠੇ ਹੋਣ ਦੀਆਂ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਅੱਜ ਇੱਕ ਆਵਾਜ਼ ਆ, ਦੋ ਆਵਾਜ਼, ਤਿੰਨ ਆਵਾਜ਼ ਆ, ਸਹਿਜੇ ਸਹਿਜੇ ਇਹ ਬਹੁਤ ਵੱਡੀ ਆਵਾਜ਼ ਬਣ ਜਾਏਗਾ। ਮੈਂ ਇਹ ਆਸਵੰਦ ਹੈਗਾ, ਪਰ ਸੰਕਟ ਗਹਿਰੇ ਨੇ, ਸੰਕਟ ਜਿਹੜੇ ਆ ਉਹ ਚਿੰਤਨ ਦੀ ਮੰਗ ਕਰਦੇ ਆ। ਔਰ ਮੈਨੂੰ ਇਸ ਗੱਲ ਦੀ ਆਸ਼ਾ ਗੱਲ ਤੋਂ ਆ ਕਿ ਇਸ ਚੈਨਲ ਦੇ ਉੱਤੇ ਆਪਾਂ ਦੋ ਸਧਾਰਨ ਮਨੁੱਖ ਜਿਹੜੇ ਬੈਠੇ ਆ, ਜਿਹੜੇ ਆਪਾਂ ਬਿਲਕੁਲ ਇੱਕ ਇੱਕ ਪਛੜੇ ਇਲਾਕੇ ਨਾਲ ਸੰਬੰਧਿਤ ਆ, ਜੇ ਅਸੀਂ ਵੀ ਇਹ ਚਿੰਤਨ ਕਰਨ ਦੇ ਲਈ ਫਿਕਰਮੰਦ ਆ ਤੇ ਸਾਡੇ ਵਰਗੇ ਬਹੁਤ ਸਾਰੇ ਫਿਕਰਮੰਦ ਹੈਗੇ ਨੇ। ਜਿੱਦਣ ਉਹ ਸਾਰੇ ਫਿਕਰਮੰਦ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਜਿਹੜਾ ਕਿ ਮੈਨੂੰ ਲੱਗਦਾ ਉਸ ਪਲੇਟਫਾਰਮ ਨੇ ਫਿਰ ਆਪਣਾ ਜਿਹੜਾ ਇਹ ਉਹ ਸੰਘਰਸ਼ ਨੂੰ ਅੱਗੇ ਲੈ ਜਾਣਾ। ਮੈਂ ਤਾਂ ਆਸਵੰਦ ਹਾਂ, ਮੈਂ ਇਸੇ ਗੱਲ ਤੋਂ ਹੀ ਆਸਵੰਦ ਹਾਂ ਕਿ ਆਪਾਂ ਦੋਨੋਂ ਘੱਟੋ ਘੱਟ ਇੱਕ ਚਿੜੀ ਦੇ ਚੁੰਝ ਵਾਂਗੂ ਚਿੰਤਾ ਤਾਂ ਕਰ ਰਹੇ ਹਾਂ। ਇੱਦਾਂ ਦੇ ਹੋਰ ਪਤਾ ਨਹੀਂ ਸਾਡੇ ਵਰਗੇ ਕਿੰਨੇ ਚਿੰਤਾ ਕਰ ਰਹੇ ਹੋਣਗੇ।
ਜੀ।
ਉਹ ਚਿੰਤਾ ਕਰਨ ਵਾਲੇ ਲੋਕ ਸਹਿਜੇ ਸਹਿਜੇ ਆ ਜਾਣੇ ਨੇ ਇਕੱਠੇ। ਪ੍ਰੋਗਰਾਮ ਦਾ ਵੀ ਇਹ ਹੈ ਕਿ ਜਿਹੜੇ ਇਸ ਸੋਚ ਨਾਲ ਸੋਚ ਨਾਲ ਆਵਾਜ਼ ਮਿਲਾਉਣਗੇ, ਅਸੀਂ ਉਹਨਾਂ ਦੇ ਨਾਲ ਆਵਾਜ਼ ਮਿਲਾਵਾਂਗੇ। ਇੱਕ ਛੋਟਾ ਫੋਰਮ ਬਣੇਗਾ, ਇੱਕ ਵੱਡਾ ਫੋਰਮ ਬਣੇਗਾ, ਤਾਂ ਫਿਰ ਪੂਰਾ ਇੱਕ ਸੰਘਰਸ਼ੀਲ ਫੋਰਮ ਉਸਰ ਜਾਏਗਾ।
ਚਲੋ ਹੰਸਪਾਲ ਜੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਹੁੰਦੇ ਆ ਜੀਵੇ ਆਸ਼ਾ ਮਰੇ ਨਿਰਾਸ਼ਾ, ਪਰ ਸੰਕੇਤ ਕੁਝ ਚੰਗੇ ਨਹੀਂ ਆ ਰਹੇ, ਜਿਹਦੇ ਕਰਕੇ ਮੈਂ ਆਪਣੀ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਜਿਸ ਤਰੀਕੇ ਨਾਲ ਅਸੀਂ ਰਿਐਕਟ ਕਰ ਰਹੇ ਹਾਂ, ਜਿਸ ਤਰੀਕੇ ਨਾਲ ਦੂਜੀ ਧਿਰ ਤਾਕਤਵਰ ਆ, ਉਸ ਤਰੀਕੇ ਦਾ ਤੋੜ ਸਾਨੂੰ ਐ ਲੱਗਦਾ ਜਿੱਦਾਂ ਹੈ ਨਹੀਂ ਨਿਹੱਥੇ ਲੜ ਰਹੇ ਹੁੰਦੇ ਆ ਨਾ, ਜਿੱਦਾਂ ਇੱਕ ਵੱਡੀ ਲੜਾਈ ਆ ਤੇ ਉਹਦੇ 'ਚ ਅਸੀਂ ਨਿਹੱਥੇ ਲੜ ਰਹੇ ਹਾਂ ਤੇ ਆਪਣੇ ਆਪ ਨੂੰ ਇਸ ਜਜ਼ਬੇ ਨਾਲ ਕਿ ਕੁਰਬਾਨੀਆਂ ਦਾ ਬੜਾ ਮਾਦਾ ਸਾਡੇ 'ਚ ਇਹ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ Dallewal ਜਾਂ ਦੋ ਚਾਰ ਬੰਦੇ ਹੋਰ ਮਰ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਆਪਣੀ ਜਿਹੜੀ ਆ ਉਹ ਬਿਲਕੁਲ ਤੋਰ ਬਦਲੀ ਨਹੀਂ ਆ। ਮੋਦੀ ਤੇ ਉਹਦੀ ਜਿਹੜੀ ਮੰਡਲੀ ਆ, ਜੁੰਡਲੀ ਆ, ਉਹਨਾਂ ਨੇ ਟੇਢੇ ਮੇਢੇ ਢੰਗ ਨਾਲ ਉਹੀ ਕਾਨੂੰਨ ਫਿਰ ਸਾਡੇ ਸਿਰ ਤੇ ਮੜ੍ਹ ਦਿੱਤੇ ਆ ਜਾਂ ਮੜ੍ਹ ਦੇਣੇ ਆ। ਉਹਦੇ ਲਈ ਰੀੜ੍ਹ ਦੀ ਹੱਡੀ ਨਾ ਕਿਸੇ ਸਰਕਾਰ ਸਟੇਟ ਕੋਲ ਆ, ਖਾਸ ਕਰਕੇ ਜਿਹੜਾ ਇਸ ਵੇਲੇ ਸਾਡੀ ਸਰਕਾਰ ਬੈਠੀ ਆ, ਇਸ ਵੇਲੇ ਮੈਨੂੰ ਲੱਗਦਾ ਸਭ ਤੋਂ ਵੱਧ ਨਫ਼ਰਤ ਦੇ ਪਾਤਰ ਮੈਨੂੰ ਉਹ ਨਜ਼ਰ ਆ ਰਹੇ ਆ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹਨੂੰ ਅਸੀਂ ਕਦੀ ਪਲਕਾਂ ਤੇ ਵਿਛਾਉਂਦੇ ਆ, ਜਿਹਦੇ ਜਿਹਦੇ ਮਗਰ ਅਸੀਂ ਕਮਲੇ ਹੋਏ ਰਹੇ ਇੰਨੇ ਚਿਰ। ਸਭ ਤੋਂ ਘਟੀਆ ਪ੍ਰਬੰਧ ਸ਼ਾਇਦ ਇਹਨਾਂ ਨੇ ਕੈਪਟਨ ਤੋਂ ਵੀ ਅਗਲਾ ਸਿਰਾ ਕਰ ਦਿੱਤਾ ਕਿ ਏਡੀ ਏਡੀ ਘਟੀਆ ਸਰਕਾਰ ਹੋਰ ਹੋ ਨਹੀਂ ਸਕਦੀ।
ਗਿੱਲ ਸਾਹਿਬ, ਮੈਂ ਇੱਕੋ ਹੀ ਨੋਟ ਨਾਲ ਇਹ ਡਿਸਕਸ਼ਨ ਬੰਦ ਕਰਨੀ ਚਾਹੁੰਦਾ ਹਾਂ ਕਿ ਸਾਰਾਗੜ੍ਹੀ ਦੇ ਵਿੱਚ ਚਾਲੀ ਸਿੰਘਾਂ ਨੂੰ ਪਤਾ ਸੀ ਕਿ ਦੋ ਸ਼ਹਾਦਤ ਦੇ ਦੇਣੀ, ਪਰ ਉਸ ਸਾਰਾਗੜ੍ਹੀ ਚਮਕੌਰ ਦੀ ਗੜ੍ਹੀ ਨੇ ਇੱਕ ਇਤਿਹਾਸ ਸਿਰਜਿਆ ਤੇ ਸਭ ਤੋਂ ਪਹਿਲਾਂ ਅਗਵਾਈ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਕੀਤੀ।
ਹੂੰ
ਸਭ ਤੋਂ ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ ਜਾਂਦੇ ਆ, ਫਿਰ ਸਾਹਿਬਜ਼ਾਦਾ ਜੁਝਾਰ ਸਿੰਘ, ਅਸੀਂ ਉਹਨਾਂ ਨੂੰ ਬਾਬੇ ਕਹਿ ਕੇ ਯਾਦ ਕਰਦੇ ਹਾਂ। ਸੋ ਜੇ ਸਾਰਾਗੜ੍ਹੀ ਦੇ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਸਾਲ ਪਹਿਲਾਂ ਦਾ ਤੇ ਆਪਾਂ ਲੜਨਾ ਹੈ, ਲੜਨਾ ਹੈ, ਅੰਤ ਸੱਚ ਨਾਲ ਲੜਨਾ ਹੈ। ਤੇ ਉਤੋਂ ਜ਼ਫਰਨਾਮੇ ਦੀ ਜਿਹੜੀ ਉਤਪਤੀ ਹੁੰਦੀ ਆ, ਸੱਚੀ ਮੈਂ ਜ਼ਫਰਨਾਮੇ ਦੇ ਮੇਰੇ ਕੋਲ ਨੋਟ ਆ, ਕਾਗਜ਼ ਚੁੱਕਦਿਆਂ ਟਾਈਮ ਲੱਗ ਜਾਣਾ, ਇਹ ਝੁੰਚਣੀ ਸ਼ੇਰ ਦਿੰਦਾ ਹੈ ਜ਼ਫਰਨਾਮਾ ਸਾਰਾ। ਇੱਕ ਸੌ ਬਾਈ ਸ਼ੇਰ ਨੇ ਉਹਦੇ, ਇੱਕ ਸੌ ਬਾਈ ਜਾਂ ਬਤਾਲੀ ਸ਼ੇਰ ਨੇ, ਇੱਕ ਸੌ ਬਤਾਲੀ ਸ਼ੇਰਾਂ ਦੇ ਵਿੱਚ ਹੀ ਰਚਨਾ ਹੈ।
ਹੂੰ
ਔਰ ਅਖੀਰ ਤੇ ਉਹ ਕਹਿੰਦਾ ਕਿ ਕੀ ਹੋਇਆ ਜੇ ਮੇਰੇ ਚਾਰੇ ਪੁੱਤ ਮਰ ਗਏ, ਮੇਰਾ ਉਹ ਇੱਕ ਖਾਲਸਾ ਜਿੰਦਾ ਜਿਹੜਾ ਕੁੰਡਲੀ ਮਾਰ ਨਾਗ ਦੀ ਤਰ੍ਹਾਂ ਹੈ, ਤੂੰ ਜਿੱਤਿਆ ਤੈਨੂੰ ਉਸ ਕੁੰਡਲੀ ਮਾਰ ਨਾਗ ਨੇ ਮਾਰ ਦੇਣਾ ਹੈ, ਔਰ ਮਾਰ ਦਿੱਤਾ।
ਹੂੰ
ਔਰੰਗਜ਼ੇਬ ਦੀ ਅੱਜ ਕੱਲ੍ਹ ਕਹਿੰਦੇ ਆ ਕਿ ਕਬਰ ਤੇ ਦੀਵਾ ਨਹੀਂ ਜਗ ਰਿਹਾ, ਜਿਹਦੀ ਐਡੀ
ਜੀ
ਸੰਗ ਜ਼ਿਆਦਾ ਜਾਬਰ ਨਹੀਂ ਹੈਗੇ। ਸੋ ਆਸ ਆ ਕਿ ਕੋਈ ਚਮਕੌਰ ਦੀ ਗੜ੍ਹੀ ਵਰਗਾ ਇਤਿਹਾਸ ਸਿਰਜਿਆ ਜਾਏਗਾ। ਸਾਡੇ ਲਾਗੇ ਥੋੜ੍ਹੀ ਦੇਰ ਹੀ ਹਾਲੀ ਤੇ ਸੌ ਡੇਢ ਸੌ ਸਾਲ ਹੀ ਹੋਇਆ, ਸਾਰਾਗੜ੍ਹੀ ਦਾ ਇਤਿਹਾਸ ਹੈਗਾ ਏ ਕਿ ਜਦੋਂ ਪਤਾ ਹੈ ਕਿ ਲੜ ਕੇ ਮਰਨਾ ਹੈ, ਤੇ ਫਿਰ ਉਹ ਜਦੋਂ ਲੜ ਕੇ ਮਰਨ ਦਾ ਜਜ਼ਬਾ ਆ ਜਾਏ, ਉਹਦੇ ਵਿੱਚ ਤੁਹਾਡੇ ਨਾਲ ਹਜ਼ਾਰਾਂ ਲੱਖਾਂ ਦੀ ਆ।
ਪਰ ਠੀਕ ਹੈ, ਠੀਕ ਹੈ ਹੰਸਪਾਲ ਜੀ, ਪਰ ਤਿੰਨ ਸੌ ਸਾਲ ਸੌ ਸਾਲ ਪਹਿਲਾਂ ਵਾਲੇ ਇਤਿਹਾਸ ਨੂੰ ਆਪਾਂ ਯਾਦ ਕਰਕੇ ਆਪਣੀ, ਠੀਕ ਹੈ, ਉਹਨੂੰ ਅਸੀਂ ਸ਼ਾਨਾ ਮਤਾ ਸਾਡਾ ਇਤਿਹਾਸ ਹੈ, ਉੱਤੇ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਮੌਜੂਦਾ ਦੌਰ ਜਿਹੜਾ ਸਿਰ ਦੇਣ ਨਾਲੋਂ ਸਿਰ ਜੋੜਨ ਦਾ ਜ਼ਿਆਦਾ ਹੈ। ਮੈਂ ਕੱਲ ਪਰਸੋਂ ਬੁੱਧ ਸਿੰਘ ਨੀਲੋ ਪੜ੍ਹ ਰਿਹਾ ਸੀਗਾ, ਕਹਿੰਦਾ ਹੁਣ ਸਿਰ ਦੇਣ ਦੀ ਲੋੜ ਨਹੀਂ ਗੀ, ਸਿਰਾਂ ਤੋਂ ਕੰਮ ਲੈਣ ਦੀ ਲੋੜ ਆ। ਆਪਾਂ ਉਸ ਪਾਸੇ ਨੂੰ ਤੁਰੀਏ ਕਿ ਜਿਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਉਹ ਜਿਹੜੇ ਤਰੀਕੇ ਵਰਤੇ ਉਹਨਾਂ ਤਰੀਕਿਆਂ ਨਾਲ ਇਹਨਾਂ ਨੂੰ ਢਾਹ ਸਕੀਏ। ਕੱਲੀਆਂ ਕੁਰਬਾਨੀਆਂ ਦਾ ਇਹਨਾਂ ਤੇ ਕੋਈ ਅਸਰ ਨਹੀਂ ਹੋਣ ਲੱਗਾ। ਇਹ ਬੜੀ ਕਰੂਰ ਹਕੂਮਤ ਆ, ਬਹੁਤ ਘਟੀਆ ਸੋਚ ਦੇ ਤੇ ਨੀਵੇਂ ਕਿਰਦਾਰ ਦੇ ਲੋਕ ਨੇ ਜਿਹੜੇ ਇਸ ਵੇਲੇ ਰਾਜ ਭਾਗ ਦੇ ਬੈਠੇ ਆ, ਚਾਹੇ ਉਹ ਸਟੇਟ ਹੈ ਚਾਹੇ ਉਹ ਕੇਂਦਰ ਹੈ।
ਗਿੱਲ ਸਾਹਿਬ, ਇਹ ਖਤਮ। ਮੈਂ ਫੇਰ ਕਹਿਣਾ ਕਿ ਇਹ ਕੁਰਬਾਨੀਆਂ ਨੇ ਬਾਕੀਆਂ ਨੂੰ ਲੜਨ ਦਾ ਜਜ਼ਬਾ ਦੇਣਾ ਹੈ। ਜੇ ਕੁਰਬਾਨੀਆਂ ਕਰਨ ਵਾਲੇ ਦੋ ਚਾਰ ਦਸ ਵੀ ਸੌ ਦੋ ਸੌ ਲੋਕ ਵੀ ਜਿਹੜੇ ਚੁੱਪ ਕਰਕੇ ਘਰ ਬੈਠ ਗਏ, ਤੇ ਫਿਰ ਪ੍ਰੇਰਨਾ ਸਰੋਤ ਕਿੱਥੋਂ ਲੱਭੇਗਾ? ਇਹ ਜਿਹੜੀਆਂ ਮੌਜੂਦਾ ਇਤਿਹਾਸ ਦੇ ਵਿੱਚ ਵੀ ਕੁਰਬਾਨੀਆਂ ਨੇ, ਉਹਨਾਂ ਨੇ ਪ੍ਰੇਰਨਾ ਸਰੋਤ ਹੋ ਕੇ ਇਸ ਜ਼ਾਲਮ ਹਕੂਮਤ ਦੇ ਖਿਲਾਫ ਲੜਨ ਦਾ ਜਜ਼ਬਾ ਪੈਦਾ ਕਰਨਾ ਹੈ।
ਚਲੋ ਜੀ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਇਹ ਜਜ਼ਬਾ ਬਰਕਰਾਰ ਰਹਿਣਾ ਚਾਹੀਦਾ ਹੈ, ਜਿੱਤਾਂ ਹਾਰਾਂ ਤੇ ਚੱਲਦੀਆਂ ਰਹਿੰਦੀਆਂ ਨੇ, ਕੋਈ ਗੱਲ ਨਹੀਂ। ਜਜ਼ਬਾ ਜਿਹੜਾ ਪੰਜਾਬੀਆਂ ਦਾ ਉਹ ਜਿੰਦਾਬਾਦ ਹੈ ਤੇ ਉਸ ਜਜ਼ਬੇ ਤਹਿਤ ਹੀ ਅਸੀਂ ਇਹ ਯੁੱਧ ਲੜਦੇ ਰਹਿਣਾ ਆ। ਸਾਡੀਆਂ ਪੀੜ੍ਹੀਆਂ ਲੜਦੀਆਂ ਰਹਿਣਗੀਆਂ, ਆਉਣ ਵਾਲੀਆਂ ਪੀੜ੍ਹੀਆਂ ਇਹ ਤੇ ਕਿੰਨਾ ਕੁ ਪਹਿਰਾ ਦੇ ਸਕਦੀਆਂ ਪਤਾ ਨਹੀਂ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਦਾ ਮਿਜਾਜ ਵੀ ਕੁਝ ਬਦਲਿਆ ਬਦਲਿਆ ਨਜ਼ਰ ਆਉਂਦਾ।
ਉਹ ਚੀਜ਼ਾਂ ਹੁਣ ਸ਼ਾਇਦ ਉਹਨਾਂ ਦੇ ਕੰਮ ਨਾ ਆਉਣ ਜਿਹੜੀਆਂ ਸਾਰਾਗੜ੍ਹੀ ਦੀਆਂ ਮਿਸਾਲਾਂ ਨੇ। ਤੇ ਜੇ ਕਿਤੇ ਬੱਚਿਆਂ ਨੂੰ ਪੁੱਛ ਲਓ ਵੀ ਸਾਰਾਗੜ੍ਹੀ 'ਚ ਕੀ ਆ ਨਾ, ਉਹਨਾਂ ਕਹਿਣਾ ਕਿਹੜੀ ਸਾਰਾਗੜ੍ਹੀ ਤੇ ਕਿਹੜੀ ਚਮਕੌਰ।
ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। Harjit Singh Gill ਸਾਹਿਬ ਤੇ ਉਹਨਾਂ ਦੇ ਸਮਕਾਲੀ ਪੀੜ੍ਹੀ ਜਿਹੜੀ ਆ, ਉਹਨੇ ਉਹ ਪੰਜ ਪੈਸੇ ਵਾਲੇ ਖੱਤ ਤੋਂ ਲੈ ਕੇ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੱਕ ਦਾ ਦੌਰ ਜਿਹੜਾ ਉਹ ਦੇਖਿਆ। ਇਹ ਪੀੜ੍ਹੀ ਜਿਹੜੀ ਆ, ਜਿਹੜੀ Harjit Singh Gill ਇਸ ਸਾਥੀਆਂ ਦੀ ਆ, ਜਿਹੜੇ ਇਸ ਵੇਲੇ ਪੰਤਾਲੀ ਤੋਂ ਲੈ ਕੇ ਤੇ ਅੱਗੇ ਵਾਲੀ ਏਜ ਗਰੁੱਪ ਵਾਲੇ ਨੇ, ਪੰਤਾਲੀਆਂ ਵਾਲਿਆਂ ਨੇ ਵੀ ਸ਼ਾਇਦ ਖੱਤ ਨਾ ਵੇਖਿਆ ਹੋਏ।
ਹਮ।
ਸੋ ਇਹਨਾਂ ਨੇ ਬਹੁਤ ਵੱਡਾ ਫਨੋਮਨਾ ਜਿਹੜਾ ਆਪਣੇ ਸਾਹਮਣੇ ਬਹੁਤ ਵੱਡੀਆਂ ਤਬਦੀਲੀਆਂ ਆਉਂਦੀਆਂ ਵੇਖੀਆਂ ਨੇ, ਤੇ ਫਿਰ ਵੀ ਲੋਕਾਂ ਪ੍ਰਤੀ ਸੋਚਣ ਦਾ ਜਜ਼ਬਾ ਇਸ ਪੀੜ੍ਹੀ ਕੋਲ ਹੈ। ਇਹ ਬਹੁਤ ਵੱਡਾ ਇਤਿਹਾਸ ਵੀ ਸਿਰਜਣਾ ਹੈ।
ਚਲੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੰਸਪਾਲ ਜੀ, ਬਹੁਤ ਵਧੀਆ ਵਿਚਾਰ ਤੁਸੀਂ ਦਿੱਤੇ ਆ। ਠੀਕ ਹੈ ਜੀ, ਸ਼ੁਕਰੀਆ।